Mohali ਦੇ ਪਿੰਡ Kailon ਵਿਖੇ ਵੀਹ ਤੋਂ ਪੱਚੀ ਨੌਜਵਾਨਾਂ ਵੱਲੋਂ ਪਰਿਵਾਰ ਤੇ ਕੀਤਾ ਗਿਆ ਹਮਲਾ, ਤਲਵਾਰਾਂ ਗੰਡਾਸੀਆਂ ਨਾਲ ਕੀਤੀ ਗਈ ਵੱਢ ਟੁੱਕ। ਪੁਲਿਸ ਦੀ ਕਾਰਵਾਈ ਤੋਂ ਨਾਖੁਸ਼ ਪਰਿਵਾਰ ਨੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਐਸਸੀਬੀਸੀ ਮਹਾਪੰਚਾਇਤ ਪੰਜਾਬ ਮੋਰਚੇ ਤੇ ਆ ਕੇ ਕੀਤੀ ਪੀੜਤਾਂ ਨੇ PressConference. ਇਸ ਮੌਕੇ ਮੋਰਚੇ ਦੇ ਪ੍ਰਧਾਨ ਬਲਵਿੰਦਰ ਸਿੰਘ ਕੁਮੜਾ ਨੇ ਬਾਈ ਫਰਵਰੀ ਨੂੰ ਪੀੜਤਾਂ ਨੂੰ ਇਨਸਾਫ ਦਿਵਾਉਣ ਲਈ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਦਾ ਵੀ ਕੀਤਾ ਐਲਾਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਸਾਰੇ ਵੀਰਾਂ ਦਾ। ਜਦੋਂ ਵੀ ਕਿਸੇ ਦੱਬੇ ਕੁਚਲੇ ਆਵਾਜ਼ ਦੀ, ਗਰੀਬ ਬ- ਵਿਅਕਤੀ ਦੀ ਕਿਸੇ ਪਾਸੇ ਨਹੀਂ ਸੁਣਾਈ ਹੁੰਦੀ, ਉਹ ਤੁਹਾਡੇ ਰਾਹੀਂ, ਤੁਹਾਡੀ ਪ੍ਰੈਸ ਰਾਹੀਂ ਤੁਸੀਂ ਘਰ ਘਰ ਸੁਨੇਹਾ ਵੀ ਪਹੁੰਚਾਉਂਦੇ ਤੇ ਅੰਨੇ ਤੇ ਬੋਲੇ ਤੇ ਗੂੰਗੇ ਅਫਸਰਾਂ ਤੱਕ ਵੀ ਤੁਸੀਂ ਸਾਡੀ ਆਵਾਜ਼ ਪਹੁੰਚਾਉਂਦੇ ਆ। ਤੇ ਅੱਜ ਜਿਹੜਾ ਹੈ ਮੇਨ ਮਕਸਦ ਐਸਸੀਬੀਸੀ ਜਿਹੜਾ ਮਹਾਪੰਚਾਇਤ ਮੋਰਚਾ ਚੱਲ ਰਿਹਾ ਪਿਛਲੇ ਡੇਢ ਸਾਲ ਤੋਂ, ਇੱਥੇ ਹਰ ਰੋਜ਼ ਕੋਈ ਨਾ ਕੋਈ ਵਿਅਕਤੀ ਜਿਹੜਾ ਸਾਡਾ ਐਸਸੀ ਜਾਂ ਬੀਸੀ ਸਮਾਜ ਨਾਲ ਜੁੜਿਆ ਵੀ ਹੈ, ਤੋਂ ਇਲਾਵਾ ਵੀ ਹੋਰ ਵੀ ਜਨਰਲ ਕੈਟਾਗਰੀ ਦੇ ਲੋਕ ਆ ਜਾਂਦੇ ਨੇ, ਜਿਨ੍ਹਾਂ ਨੂੰ ਕੋਈ ਕਿਸੇ ਪਾਸੇ ਕੋਈ ਸੁਣਾਈ ਨਹੀਂ ਹੁੰਦੀ, ਕੋਈ ਅਹ, ਫਰਿਆਦ ਨਹੀਂ ਸੁਣਦਾ, ਕੋਈ ਪੁਲਿਸ ਨਹੀਂ ਸੁਣਦੀ, ਉਹ ਸਾਰੇ ਬੰਦੇ ਇੱਥੇ ਆ ਜਾਂਦੇ। ਜਿਸੇ ਲੜੀ 'ਚ ਅੱਜ ਪਿੰਡ Kailon ਤੋਂ ਗੁਰਮੀਤ ਸਿੰਘ, ਗੁਰਮੀਤ ਸਿੰਘ ਦਾ ਪੂਰਾ ਪਰਿਵਾਰ, ਬੇਟੀਆਂ, ਬੱਚੇ, ਘਰਵਾਲੀ ਤੇ ਉਹਦੇ ਭਰਾ ਭਤੀਜੇ ਸਾਰੇ ਇੱਥੇ ਜਿਹੜੇ ਗੁਰਮੀਤ ਸਿੰਘ ਦੇ ਪਹੁੰਚੇ ਹੋਏ ਨੇ, ਜੋ ਬਹੁਜਨ ਸਮਾਜ ਪਾਰਟੀ ਦਾ ਸਾਡਾ ਵਰਕਰ ਵੀ ਹੈ ਤੇ ਐਸਸੀ ਸਮਾਜ ਨਾਲ ਸੰਬੰਧਿਤ ਹੈ। ਦੂਜੇ ਪਾਸੇ ਵੀ ਸਮਾਜ ਤਾਂ ਐਸਸੀ ਹੈ, ਪਰ ਲੇਕਿਨ ਅੱਜ ਇਸ ਦੀ ਜੇਕਰ ਨਿਆਂ ਇਨਸਾਫ ਮਿਲੇ, ਕੋਈ ਪੁਲਿਸ ਸਖਤਾਈ ਕਰੇ ਤਾਂ ਉਹ ਮਸਲਾ ਦੂਰ ਨਹੀਂ ਹੁੰਦਾ। ਜਦੋਂ ਕਾਰਵਾਈ ਨਾ ਹੋਏ, ਜਦੋਂ ਸਖਤ ਸਜ਼ਾ ਹੁੰਦੀ ਹੈ ਕਿਸੇ ਬੰਦੇ ਨੂੰ, ਉੱਥੇ ਕੰਪਰੋਮਾਈਜ਼ ਫੈਸਲਾ ਵੀ ਹੋ ਸਕਦਾ ਹੈ, ਪਰ ਫੈਸਲਾ ਤਾਂ ਹੋਊ ਜੇ ਪੁਲਿਸ ਨੂੰ ਪੈਸੇ ਨਾ ਮਿਲੇ ਹੋਣ। ਪੁਲਿਸ ਜਿਹੜੀ ਹੈ, ਦੋਨੋਂ ਪਾਸੇ ਲੜਾਈ ਹੁੰਦੀ ਹੈ, ਬਾਹਾਂ ਵੱਢਦੀਆਂ, ਕਿਸੇ ਦੀਆਂ ਤਲਵਾਰਾਂ ਵੱਜ ਕੇ ਅਹ, ਬਾਹਾਂ ਵੱਢਦੀਆਂ, ਲੱਤਾਂ ਵੱਢਦੀਆਂ, ਸਿਰ ਵੱਢਦੇ ਤੇ ਪੁਲਿਸ ਐਸੀ ਜਿਹੜੀ ਤਮਾਸ਼ਬੀਨ ਬਣ ਕੇ ਪੁਲਿਸ ਦੇਖ ਰਹੀ ਹੈ। ਇਹ ਥਾਣਾ ਕੇਸ ਸੋਹਾਣੇ ਦਾ ਹੈ। ਸੋਹਾਣੇ ਕੇਸ ਜਿਹੜੀ ਹੈ ਤੀਹ ਤਰੀਕ ਨੂੰ ਲੜਾਈ ਹੁੰਦੀ ਹੈ। ਤੀਹ ਤਰੀਕ ਤੋਂ ਲੜਾਈ ਹੋ ਕੇ ਪਹਿਲੀ ਤਰੀਕ ਨੂੰ ਇੱਕ ਐਫ ਆਈ ਆਰ ਦਰਜ ਹੋ ਜਾਂਦੀ ਹੈ ਅੱਸੀ ਨੰਬਰ, ਜਿਹਦੇ 'ਚ ਬਣਦੀਆਂ ਧਾਰਾਵਾਂ ਨਹੀਂ ਲਾਈਆਂ ਜਾਂਦੀਆਂ, ਜਿਹਦੇ 'ਚ ਨਾਰਮਲ ਧਾਰਾਵਾਂ ਲਾ ਕੇ ਦੂਜੀ ਪਾਰਟੀ ਨੂੰ ਬਰਾਬਰ ਪਾਇਆ ਜਾਂਦਾ। ਪੁਲਿਸ ਦੇ ਕੇ ਸਲਾਹ ਵੀ ਹਾਂ ਤੁਸੀਂ ਬਰਾਬਰ ਪੈ ਜਾਓ, ਤੁਹਾਡਾ ਕੇਸ ਜਿਹੜਾ ਕ੍ਰਾਸ ਬਣ ਜਾਊਗਾ ਫਲਾਣਾ। ਇਹ ਸਲਾਹਾਂ ਹੁੰਦੀਆਂ ਪੁਲਿਸ ਦੀਆਂ ਪੈਸੇ ਲੈ ਕੇ। ਮੈਂ ਸਾਡੇ ਨਾਲ ਵੀ ਬਹੁਤ ਕੁਝ ਹੋਇਆ ਪਹਿਲਾਂ, ਅਸੀਂ ਵੀ ਤੁਹਾਨੂੰ ਸਾਰੀ ਜਿਹੜੀ ਹੈ ਵਿਚਰ ਕੇ ਦੱਸ ਰਹੇ ਹਾਂ। ਤੇ ਹੁਣ ਇਹਨਾਂ ਦੀ ਮੰਗ ਸੀ ਚਾਰ ਤਰੀਕ ਨੂੰ ਐਸਐਸਪੀ ਨੂੰ ਇੱਕ ਦਰਖਾਸਤ ਦਿੰਦੇ ਉਸ ਕੇਸ 'ਚ ਵਾਧਾ ਕਰਨ ਦਾ, ਚਾਹੇ ਉਹ ਚਾਰ ਸੌ ਬਵੰਜਾ ਲੱਗਣੀ ਹੁੰਦੀ ਵੀ ਘਰ ਆ ਕੇ ਤਲਵਾਰਾਂ ਮਾਰੀਆਂ, ਖੂਨ ਬਹੁਤ ਵਹਿਆ, ਤੇ ਦੂਜਾ ਜਿਹੜਾ ਇਰਾਦਾ ਕਤਲ, ਜਿਹੜੇ ਅੱਜ ਤੱਕ ਧਮਕੀਆਂ ਦੇ ਰਹੇ ਮਾਰਨ ਦੀਆਂ, ਤੇ ਉਹ ਘਰ ਦਾ ਆਏ ਤਾਂ ਮਾਰਨ ਦੀ ਨੀਅਤ ਨਾਲ ਆਏ, ਤਿੰਨ ਸੌ ਸੱਤ ਲੱਗਦੀ ਹੈ ਘਰ ਤੋਂ ਆਉਣ ਦੀ, ਘਰ ਤੋਂ ਅੰਦਰ ਇਰਾਦਾ ਕਤਲ ਦਾ ਜਿਹੜਾ ਕੇਸ ਬਣਦਾ ਤਿੰਨ ਸੌ ਸੱਤ ਲੱਗਦੀ ਹੈ। ਪਰ ਲੇਕਿਨ ਪੁਲਿਸ ਜਿਹੜੀ ਹੈ ਤਮਾਸ਼ਬੀਨ ਬਣ ਕੇ ਦੇਖ ਰਹੀ ਹੈ, ਕੋਈ ਬਣਦੀਆਂ ਧਾਰਾਵਾਂ ਨਹੀਂ ਲਾਉਂਦੀਆਂ। ਤਾਂ ਇਸ ਕਰਕੇ ਜਿਹੜਾ ਪਰਿਵਾਰ ਹੈ ਚੌਦਾਂ ਤਰੀਕ ਨੂੰ ਇਸੇ ਧਰਨੇ ਤੇ ਆਇਆ ਸੀ, ਇਕੱਠ ਸੀ, ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਸੀ। ਉਸ ਦਿਨ ਅਸੀਂ ਪੁਲਿਸ ਨੂੰ ਇੱਕ ਚੇਤਾਵਨੀ ਦਿੱਤੀ ਸੀ, ਤੁਹਾਡੇ ਰਾਹੀਂ ਮੈਸੇਜ ਦਿੱਤਾ ਸੀ ਵੀ ਜੇਕਰ ਨਾ ਇਹ ਪਰਿਵਾਰ ਨੂੰ ਇਨਸਾਫ ਮਿਲਿਆ ਤਾਂ ਅਗਲੇ ਹਫ਼ਤੇ ਬਾਅਦ ਇੱਕ ਅਸੀਂ ਧਰਨਾ ਜਿਹੜਾ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਪਰ ਚਾਰ ਦਿਨ ਤੋਂ ਬਾਅਦ ਕੋਈ ਟਸ ਤੋਂ ਮਸ ਨਾ ਹੋਇਆ। ਪੁਲਿਸ ਅਫਸਰ ਵੀ ਦੇਖ ਰਹੇ ਹਨ, ਸਰਕਾਰ ਵੀ ਜਿਹੜੀ ਸਾਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਪੁਲਿਸ ਦੀ ਪਿੱਠ ਥਾਪੜਦੇ ਨੇ, ਪੁਲਿਸ ਨੂੰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕਰ ਰਹੀ ਹੈ, ਤਾਂ ਲੋਕਾਂ ਦੀ ਹਾਲਤ ਦੇਖੋ ਵੀ ਬੈੱਡਾਂ ਤੇ ਪਏ ਨੇ, ਸਿਵਲ ਹਸਪਤਾਲਾਂ 'ਚ ਪਏ, ਉਹਨਾਂ ਦੀ ਕੋਈ ਸੁਣਾਈ ਨਹੀਂ ਹੁੰਦੀ।
ਅਜਿਹੀਆਂ ਐਗਜ਼ਾਮਪਲਾਂ ਉਦਾਹਰਨਾਂ ਦੇ ਕੇ ਸਾਨੂੰ ਜਿਹੜਾ ਇਹ ਕੇਸ ਹੈ, ਇਸ ਕੇਸ ਨੂੰ ਲੈ ਕੇ ਤੋਂ ਇਲਾਵਾ ਹੋਰ ਵੀ ਜਿਹੜੇ ਕੇਸ ਨੇ, ਅਸੀਂ ਤੁਹਾਡੇ ਰਾਹੀਂ ਸਾਰੇ ਜ਼ਿਲ੍ਹਾ ਮੋਹਾਲੀ ਦੀ ਪੁਲਿਸ ਤੋਂ ਪੀੜਤ ਲੋਕਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਕੱਲੇ ਕੱਲੇ ਥਾਣੇ ਤੋਂ ਪੀੜਤ ਲੋਕ ਮੰਗਲਵਾਰ ਦਿਨ ਮੰਗਲਵਾਰ ਬਾਈ ਤਰੀਕ ਨੂੰ ਸਾਢੇ ਦਸ ਵਜੇ ਐਸਐਸਪੀ ਦਫ਼ਤਰ ਦੇ ਮੂਹਰੇ ਪਹੁੰਚਣ, ਤਾਂ ਕਿ ਇਸ ਐਸਐਸਪੀ ਨੂੰ ਦੱਸ ਦਈਏ ਵੀ ਕਿਹੜੇ ਕਿਹੜੇ ਥਾਣੇ ਦੀ ਕੀ ਕੀ ਕਾਰਗੁਜ਼ਾਰੀ ਹੈ, ਕੀ ਤੁਹਾਡੀਆਂ ਦਰਖਾਸਤਾਂ, ਕੰਪਲੇਂਟਾਂ। ਸਾਡੇ ਕੋਲੇ ਕੰਪਲੇਂਟਾਂ ਪਈਆਂ ਨਾ ਜਿਹੜੀਆਂ ਡੇਢ ਡੇਢ ਸਾਲ ਤੋਂ ਐਸਪੀ ਦੇ ਟੇਬਲ ਤੇ ਪਈਆਂ, ਹਰਵੀਰ ਸਿੰਘ ਅਟਵਾਲ ਦੇ, ਡੀਐਸਪੀ ਬੱਲ ਦੇ ਟੇਬਲ ਤੇ ਪਈਆਂ, ਉਹ ਤੁਹਾਨੂੰ ਤੁਹਾਨੂੰ ਡੇਢ ਡੇਢ ਸਾਲ ਪੁਰਾਣੀਆਂ ਦਰਖਾਸਤਾਂ ਦਵਾਂਗੇ ਤੇ ਇਸ ਐਸਐਸਪੀ ਨੂੰ ਦੱਸਾਂਗੇ ਤੇ ਡੀਜੀਪੀ ਨੂੰ ਦੱਸਾਂਗੇ ਵੀ ਆਹ ਤੁਹਾਡੀ ਤੁਹਾਡੀ ਪੁਲਿਸ ਦਾ ਹਾਲ ਹੈਗਾ, ਜਿਹੜੀਆਂ ਸਾਡੇ ਕੋਲੇ ਬਹੁਤ ਸਾਰੀਆਂ ਦਰਖਾਸਤਾਂ ਦੇ ਢੇਰ ਲੱਗੇ ਪਏ ਨੇ। ਇਹ ਕੇਸ ਸਾਡਾ ਮੇਨ ਮਕਸਦ ਇਸ ਕੇਸ ਦਾ ਹੋਊਗਾ, ਪਰ ਲੇਕਿਨ ਉਸ ਨਾਲ ਜੁੜੇ ਹੋਏ ਪੀੜਤ ਲੋਕ ਹੋਰ ਵੀ ਆਪਣੇ ਡਾਕੂਮੈਂਟ, ਕਾਗਜ਼ ਲੈ ਕੇ ਮੰਗਲਵਾਰ ਦਿਨ ਮੰਗਲਵਾਰ ਬਾਈ ਤਰੀਕ ਨੂੰ ਉੱਥੇ ਐਸਐਸਪੀ ਦਫ਼ਤਰ ਪਹੁੰਚਣ, ਤਾਂ ਕਿ ਤੁਹਾਡੇ ਰਾਹੀਂ ਉਹਨਾਂ ਦਾ ਪਿੱਟ ਸਿਆਪਾ ਕਰਕੇ ਅਸੀਂ ਦੱਸ ਸਕੀਏ। ਤੇ ਇਸੇ ਤਰ੍ਹਾਂ ਲੜੀ 'ਚ ਇੱਕ ਵਿਅਕਤੀ ਮੁੰਡਾ ਮੇਰੇ ਕੋਲ ਇਹ ਤੋਂ ਇਲਾਵਾ ਲਖਵੀਰ ਹੈ, ਲੱਖੀ ਮੁੰਡਾ ਦਰਾਲੀ ਤੋਂ, ਕਿਵੇਂ ਉਹਦੇ ਨਾਲ ਲੁੱਟ ਖੋਹ ਹੁੰਦੀ ਹੈ, ਕਿਹਦੇ ਉਹਦੇ ਪੈਸੇ, ਇੱਕ ਪੁਲਿਸ ਵਾਲਾ, ਇੱਕ ਥਾਰ ਪੁਲਿਸ ਵਾਲਾ ਚੰਡੀਗੜ੍ਹ ਦਾ ਮੁਲਾਜ਼ਮ ਹੈ, ਕਿਵੇਂ ਉਹਦੇ ਅਕਾਊਂਟ ਵਰਤ ਕੇ ਉਹਦੇ ਫੋਨ ਖੋਹ ਕੇ ਕਿਵੇਂ ਆਪਣੇ ਅਕਾਊਂਟਾਂ 'ਚ ਪੈਸੇ ਪਾਉਂਦਾ, ਉਹ ਸਾਰੇ ਮੈਟਰ ਤੁਹਾਨੂੰ ਮੰਗਲਵਾਰ ਨੂੰ ਪ੍ਰੈਸ ਰਾਹੀਂ, ਮੀਡੀਆ ਰਾਹੀਂ ਤੇ ਸਾਰੀ ਪੁਲਿਸ ਦੀ ਜਿਹੜੀ ਕਾਰਨਾਮੇ, ਉਹ ਚਾਹੇ ਚੰਡੀਗੜ੍ਹ ਪੁਲਿਸ ਹੋਏ ਚਾਹੇ ਮੋਹਾਲੀ ਪੁਲਿਸ ਹੋਏ, ਉਹਦੇ ਕਾਰਨਾਮੇ ਤੁਹਾਡੇ ਸਾਹਮਣੇ ਦੱਸਾਂਗੇ ਵੀ ਕੀ ਕੀ ਕਾਰਨਾਮੇ ਜਿਹੜੇ ਕੁੱਤੀ ਚੋਰਾਂ ਨਾਲ ਕੁੱਤੀ ਚੋਰਾਂ ਨਾਲ ਰਲ ਜਾਂਦੀ ਹੈ, ਉਹਦੇ ਕੀ ਉਦਾਹਰਨ ਦੀ ਉਹ ਕਹਾਵਤ ਅੱਜ ਬਿਲਕੁਲ ਜਿਹੜੀ ਸੱਚੀ ਹੋਗੀ। ਜਿਹੜੀ ਸਾਡਾ Kailon ਦਾ ਮਸਲਾ, ਇਹ ਮੇਨ ਮਕਸਦ ਸਾਡਾ ਹੋਊਗਾ। ਤੇ ਹੋਰ ਵੀ ਅਸੀਂ ਅਪੀਲ ਕਰਦੇ ਹਾਂ ਪੀੜਤ ਲੋਕਾਂ ਨੂੰ, ਮੰਗਲਵਾਰ ਬਾਈ ਤਰੀਕ ਨੂੰ ਗਿਆਰਾਂ ਵਜੇ ਸਹੀ ਟਾਈਮ ਨਾਲ ਐਸਐਸਪੀ ਦਫ਼ਤਰ ਆਏ ਆਵੇ।
ਬਲਵਿੰਦਰ ਜੀ, ਅੱਜ ਪੰਜਾਬ ਪੁਲਿਸ ਵੱਲੋਂ ਇੱਥੇ ਮੋਹਾਲੀ ਵਿੱਚ ਕੈਂਪ ਲਗਾਇਆ ਜਾ ਰਿਹਾ, ਲੋਕ ਮਿਲਣੀ ਕੀਤੀ ਜਾ ਰਹੀ ਹੈ ਪੈਂਡਿੰਗ ਕੇਸਾਂ ਨਿਪਟਾਰੇ ਵਾਸਤੇ, ਤੇ ਤੁਹਾਡੇ ਵਿੱਚੋਂ ਕੋਈ ਗਿਆ ਉੱਥੇ ਅੱਜ?
ਉਹਨਾਂ ਕੋਲ ਅਸੀਂ ਬਹੁਤ ਵਾਰੀ ਜਾਏ, ਉਹ ਫਰਜ਼ੀ ਨੇ, ਉਹ ਸਾਰੇ ਫੇਕ ਨੇ।
ਨਹੀਂ, ਜਿਹੜੇ ਜਿਹੜੇ ਕੈਂਪ ਲਗਾ ਰਹੇ ਅੱਜ ਫਿਰ ਉਹ?
ਅਸੀਂ ਮੈਂ ਕਿਹਾ ਜੀ ਕੈਂਪ ਲਿਆਉਣ ਵਾਲੇ ਮੇਰੇ ਪਿੰਡ 'ਚ ਕੈਂਪ ਲੱਗੇ ਸੀ ਪੀਜੀਆਂ 'ਚ, ਜਿਹੜੀ ਪੀਜੀ 'ਚ ਵੀਹ ਮੁੰਡੇ ਬੈਠੇ ਉੱਥੇ ਫੋਟੋ ਖਿੱਚ ਕੇ ਆ ਗਿਆ ਡੀਐਸਪੀ ਬੱਲ, ਉਸੇ ਪੀਜੀਆਂ 'ਚ ਫਿਰ ਨਸ਼ਾ ਤਸਕਰ ਫੜ ਰਹੇ ਨੇ। ਇਹ ਸਾਰੇ ਫੇਕ ਨੇ ਕੈਂਪ। ਜੇਕਰ ਕੈਂਪ ਸਾਡੇ ਕੋਲ ਕਿਉਂ ਨਹੀਂ ਆਉਂਦੇ, ਮੰਗ ਪੱਤਰ ਦਿੰਦੇ ਉਹਨਾਂ ਕੋਲ ਕਿਉਂ ਨਹੀਂ ਆਉਂਦੇ ਹੈ? ਇਹ ਸਾਡੇ ਕੋਲ ਆ ਕੇ ਤੂੰ ਦੇਖਣਾ, ਅਸੀਂ ਦੱਸਦੇ ਵੀ ਕਿਹੜਾ ਕਿਹੜਾ ਪਰਿਵਾਰ ਹੈ। ਪੁਲਿਸ ਜਿਹੜੀ ਫੇਕ ਕੈਂਪ ਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਅਸਲ ਕੈਂਪ ਹੈ ਜਿਹੜੇ ਧਰਨੇ ਤੇ ਆ, ਬੰਦੀ ਸਿੰਘਾਂ ਕੋਲ ਚਲੇ ਜਾਓ, ਆ ਸਾਡੇ ਕੋਲੇ ਆ ਜਾਓ, ਆ ਉੱਪਰ ਸੱਤਵੀਂ ਮੰਜ਼ਿਲ ਤੇ ਐਜੂਕੇਸ਼ਨ ਬੋਰਡ 'ਚ ਲੋਕ ਬੈਠੇ ਨੇ, ਉਹ ਕੈਂਪ ਕੀ ਕਰਨਗੇ? ਉਹ ਲੋਕਾਂ ਦੇ ਦੁੱਖ ਤਕਲੀਫਾਂ ਨਹੀਂ ਹੈ।
ਬਿਲਕੁਲ, Kailon ਪਿੰਡ ਦੀ ਗੱਲ ਕਰੋ, ਲੜਾਈ ਦੀ ਮੇਨ ਵਜ੍ਹਾ ਕੀ ਰਹੀ ਹੈ, ਕੀ ਕਾਰਨ ਰਿਹਾ ਉਹਦੇ ਚ?
ਮੇਨ ਵਜ੍ਹਾ ਜਿਵੇਂ ਪਰਿਵਾਰਾਂ ਦੀ ਕੋਈ ਮਾੜੀ ਮੋਟੀ ਹੋਊ ਕੋਈ ਗੱਲ ਨਹੀਂ, ਪਰ ਲੇਕਿਨ ਤਲਵਾਰਾਂ ਨਾਲ ਵੱਢਣਾ ਮਾਰਨਾ ਕੋਈ ਚੰਗੀ ਗੱਲ ਹੈ? ਹਰ ਇੱਕ ਪਿੰਡ 'ਚ ਹਰ ਇੱਕ ਪਰਿਵਾਰਾਂ 'ਚ ਲੜਾਈ ਝਗੜਾ ਹੁੰਦਾ, ਸਾਡਾ ਵੀ ਹੁੰਦਾ ਤੇ ਹੋਰ ਵੀ ਹੋ ਜਾਂਦਾ, ਪਰ ਇਹ ਨਹੀਂ ਹੈ ਕਿਸੇ ਨੂੰ ਘਰੇ ਜਾ ਕੇ ਤਲਵਾਰਾਂ ਨਾਲ ਵੱਢ ਦੋ ਤੇ ਉਹਦੀ ਵੱਢੇ ਹੋਏ ਦੀ ਪੁਲਿਸ ਕੋਈ ਸੁਣਾਈ ਨਾ ਕਰੇ, ਪ੍ਰਸ਼ਾਸਨ ਸੁਣਾਈ ਨਾ ਕਰੇ। ਦੱਸੋ ਕਿਹੜਾ ਨਿਆਂ, ਕਿਹੜਾ ਇਨਸਾਫ ਹੈ? ਕਿਹੜੇ ਲੋਕ ਆਸ ਰੱਖਦੇ ਨੇ ਪੁਲਿਸ ਤੋਂ?
ਬਿਲਕੁਲ ਸਰ, ਕਿਹੜੇ ਲੋਕ ਸੀਗੇ, ਪਿੰਡ ਦੇ ਸੀਗੇ ਜਾਂ ਬਾਹਰ ਦੇ ਸੀਗੇ, ਕਿੰਨੇ ਕੁ ਲੋਕ ਸੀਗੇ ਤੇ ਕੀ ਕਿੰਨੇ ਸੱਟਾਂ ਲੱਗੀ?
ਬਾਰਾਂ ਤੇਰਾਂ ਵਿਅਕਤੀ ਜਿਹੜੇ ਉਹਦੇ ਪਿੰਡ 'ਚ ਹੈ, ਬਾਰਾਂ ਤੇਰਾਂ ਵਿਅਕਤੀ ਜਿਹੜੇ ਬਾਈ ਨੇਮ ਪਰਚਾ ਹੋਇਆ, ਉਹ ਤੋਂ ਇਲਾਵਾ ਵੀ ਜਿਹੜੇ ਬਾਹਰਲੇ ਅਣਪਛਾਤੇ ਨੇ, ਉਹ ਮੌਕੇ ਦੇ ਪਰਿਵਾਰ ਪਛਾਣ ਸਕਦਾ ਵੀ ਕਿਹੜੇ ਕਿਹੜੇ ਵਿਅਕਤੀ।
ਬਲਵਿੰਦਰ ਜੀ, ਕਾਫੀ ਲੰਬੇ ਸਮੇਂ ਤੋਂ ਮੋਰਚਾ ਚੱਲ ਰਿਹਾ ਹੈਗਾ, ਕਿੰਨਾ ਕੁ ਨਿਆਂ ਮਿਲਿਆ ਅਜੇ ਤੱਕ ਲੋਕਾਂ ਨੂੰ ਜਾਂ ਸਿਰਫ ਧਰਨਿਆਂ ਤੱਕ ਹੀ ਸੀਮਿਤ ਰਹਿ ਗਿਆ?
ਸਾਨੂੰ ਸਾਨੂੰ ਸਰਕਾਰਾਂ ਨੇ ਕੋਈ ਨਿਆਂ ਨਹੀਂ ਦਿੱਤਾ, ਚਾਹੇ ਸਰਕਾਰ ਕੇਂਦਰ ਦੀ ਹੋਏ ਚਾਹੇ ਪੰਜਾਬ ਦੀ ਹੋਏ। ਸਾਨੂੰ ਜੇ ਮਿਲੀ ਹੈ ਰਿਲੀਫ ਤਾਂ ਕੇਵਲ ਤਾਂ ਕੇਵਲ ਮਾਨਯੋਗ ਹਾਈ ਕੋਰਟ ਤੋਂ ਮਿਲੀ ਹੈ। ਤੇ ਹਾਈ ਕੋਰਟ ਦੇ ਇੱਕ ਨੋਟਿਸ ਹੋਇਆ, ਹੁਣ ਪੰਜ ਤਰੀਕ ਲੱਗੀ ਵੀ ਹੈ, ਪੰਜ ਮਈ, ਜਿੱਥੇ ਬਾਰਾਂ ਵਿਅਕਤੀਆਂ ਦੇ ਪਰਚਾ ਦਰਜ ਜਿਹੜਾ ਸਦਰ ਥਾਣਾ ਪਟਿਆਲੇ ਹੋਇਆ, ਉੱਥੋਂ ਵੀ ਸ਼ੁਰੂ ਹੋ ਗਏ ਪਰਚੇ ਦਰਜ ਹੋਣੇ, ਤਾਂ ਕਿ ਜਦੋਂ ਡੰਡਾ ਕੋਰਟ ਦਾ ਡੰਡਾ ਸਰਕਦਾ ਇਹਨਾਂ ਦੇ ਸਿਰ 'ਚ, ਜਦ ਪ੍ਰਸ਼ਾਸਨ ਸਰਕਾਰਾਂ ਕੰਮ ਕਰਦੀਆਂ।
ਤੇ ਫਿਰ ਸਰ, ਧਰਨਾ ਲਾਉਣ ਦਾ ਮਕਸਦ ਕੀ ਹੈਗਾ? ਕੋਰਟ ਦਾ ਵੀ ਸਹਾਰਾ ਲੈ ਹੀ ਲਿਆ, ਫਿਰ ਧਰਨਾ ਕਿਉਂ ਲਗਾਉਣਾ?
ਜੇ ਧਰ ਧਰਨਾ ਇਹ ਹੈ ਜਿੱਦੇ ਇਹ ਲੋਕੀ ਤਾਂ ਤਾਂ ਪਰੇਸ਼ਾਨ ਹੋਣਗੇ ਜੇ ਅਸੀਂ ਸੜਕ ਤੇ ਬੈਠਣਾ।
ਲੋਕੀ ਪਰੇਸ਼ਾਨ ਹੋਣਗੇ ਉਹਦੇ ਵਿੱਚ।
ਅਸੀਂ ਤਾਂ ਸਲਿੱਪ ਰੋਡ ਤੇ, ਬੰਦ ਰੋਡ ਤੇ ਬੈਠੇ ਨੇ। ਜਦੋਂ ਪੰਜ ਮਿੰਟ ਦਸ ਮਿੰਟ ਕੋਈ ਰੋਸ ਪ੍ਰਦਰਸ਼ਨ ਕਰਨਾ, ਉਸ ਟਾਈਮ ਜਾਂਦੇ ਨੇ। ਅਸੀਂ ਕਿਸੇ ਵਿਅਕਤੀ ਨੂੰ ਤੰਗ ਕਰਨ ਪਰੇਸ਼ਾਨ ਕਰਦੇ ਨਹੀਂ। ਅਸੀਂ ਕੋਈ ਰਸਤਾ ਨਹੀਂ ਘੇਰਦੇ, ਕੋਈ ਪੁਲ ਨਹੀਂ ਘੇਰਦੇ, ਕੋਈ ਥਾਣੇ ਦੇ ਉਧਰ ਵੀ ਜਾਣਾ, ਐਸਐਸਪੀ ਦਫ਼ਤਰ ਫਰਿਆਦ ਲੈ ਕੇ ਜਾਣੀ ਹੈ। ਤੁਹਾਡੇ ਰਾਹੀਂ ਜੇ ਇਹਨਾਂ ਦੇ ਮਸਲੇ ਹੱਲ ਹੋ ਜਾਂਦੇ ਤਾਂ ਸਾਨੂੰ ਕੀ ਲੋੜ ਹੈ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ?
ਤੇ ਤੁਹਾਨੂੰ ਕੋਰਟ ਤੇ ਭਰੋਸਾ ਨਹੀਂ ਹੈਗਾ ਕਿ ਧਰਨਾ ਲਗਾਉਣਾ ਪੈ ਰਿਹਾ ਤੁਹਾਨੂੰ?
ਸਾਨੂੰ ਪੁਲਿਸ ਤੇ ਜੇ ਭਰੋਸਾ ਹੁੰਦਾ ਤਾਂ ਧਰਨਾ ਕਿਉਂ ਲਾਉਂਦਾ?
ਨਹੀਂ, ਕੋਰਟ ਤੇ ਕੋਰਟ ਤੇ ਭਰੋਸਾ ਨਹੀਂ ਤੁਹਾਨੂੰ?
ਕੋਰਟ ਦੇ ਕੋਰਟ ਤੇ ਭਰੋਸਾ ਸਾਨੂੰ, ਕੋਰਟ ਦੇ ਭਰੋਸਾ, ਪਰ ਲੇਕਿਨ ਜੇ ਕੋਰਟ 'ਚ ਠੰਡਾ ਚਲੇ ਗਏ, ਹੁਣ ਨਵੇਂ ਮੈਟਰ ਆ ਗਏ, ਹੁਣ ਨਵੇਂ ਸਰਪੰਚ ਚੋਣ ਹੋ ਗਏ, ਵੀਹ ਕੇਸ ਕੋਰਟ ਤੋਂ ਧਰਨਾ ਬਾਅਦ ਪਾਉਣ ਤੋਂ ਬਾਅਦ ਵੀ ਸਾਡੇ ਕੋਲ ਫੇਕ ਸਰਟੀਫਿਕੇਟਾਂ ਦੇ ਆ ਗਏ। ਅੱਜ ਵੀ ਫਰਜ਼ੀਵਾੜਾ ਉਹੀ ਚੱਲ ਰਿਹਾ ਪੰਜਾਬ 'ਚ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਗਰੀਬ ਵਰਗ ਦੇ ਲੋਕਾਂ ਦੀ ਆਵਾਜ਼ ਕਹਿ ਰਹੇ ਹੋ, ਦਲਿਤ ਸਮਾਜ ਦੀ ਗੱਲ ਉਠਾਉਣ ਦੀ ਗੱਲ ਕਰ ਰਹੇ ਹੋ, ਹਰ ਬੰਦਾ ਕੋਰਟ ਦਾ ਰੁਖ ਨਹੀਂ ਕਰ ਸਕਦਾ ਨਾ, ਮਹਿੰਗਾ ਬਹੁਤ ਹੈ।
ਮੈਂ ਕਿਹਾ ਜੀ ਇੱਕ ਲੱਖ ਰੁਪਇਆ ਮਿਨੀਮਮ ਘੱਟ ਤੋਂ ਘੱਟ, ਦੱਸੋ ਗਰੀਬ ਲੋਕਾਂ ਨੂੰ ਕਿਹੜੇ ਨੂੰ ਇੱਕ ਲੱਖ ਰੁਪਇਆ ਦੇ ਕੇ ਤੋਰਦੀ ਹੈ? ਅੱਛਾ, ਕੋਰਟ 'ਚ ਥੋੜਾ ਜਿਹਾ ਇਹ ਹੈ ਵੀ ਨਿਆਂ ਸਭ ਠੰਡਾ ਮਿਲਦਾ, ਲੇਟ ਮਿਲਦਾ, ਲੇਟ ਕਰਕੇ ਹਰ ਇੱਕ ਬੰਦਾ ਇੰਨਾ ਸਮਾਂ ਨਹੀਂ ਭੁਗਤ ਸਕਦਾ। ਇੱਕ ਸਾਲ 'ਚ ਤਿੰਨ ਤਰੀਕਾਂ ਲੱਗਦੀਆਂ, ਚਾਰ ਮਹੀਨੇ ਤੋਂ ਬਾਅਦ ਪਹਿਲਾਂ ਡੇਟ ਨਹੀਂ ਪੈਂਦੀ। ਉਸ ਕਰਕੇ ਜਿਹੜੇ ਲੰਬੇ ਵੱਡੇ ਮੈਟਰ ਆ ਉਹ ਕੋਰਟ 'ਚ ਜਾਣ, ਜਿਹੜੇ ਛੋਟੇ ਛੋਟੇ ਮੈਟਰ ਆ ਉਹਨਾਂ ਨੂੰ ਦੱਸੋ ਕਿਹੜੇ ਕੋਰਟ 'ਚ ਜਾਣਾ।
ਬਿਲਕੁਲ। ਬਲਵਿੰਦਰ ਜੀ, ਕੀ ਦੇਖਦੇ ਕੀ ਉਸ ਪੂਰੇ ਮਸਲੇ 'ਚ Kailon ਪਿੰਡ ਦੀ ਗੱਲ ਕੀਤੀ ਜਾਏ, ਜਿਹੜੀ ਘਟਨਾ ਵਾਪਰੀ ਹੈ ਉਹਦੇ 'ਚ ਕਿਆ ਕੋਈ ਰਾਜਨੀਤੀਕਰਨ ਹੈ? ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੇ ਪਰਿਵਾਰ ਹੈ ਉਹ ਬਹੁਜਨ ਸਮਾਜ ਪਾਰਟੀ ਦਾ ਵਰਕਰ ਵੀ ਰਿਹਾ ਹੈ, ਤੇ ਕਿਤੇ ਇਹ ਤਾਂ ਨਹੀਂ ਹੈ ਕਿ ਪੋਲੀਟੀਕਲ ਕੋਈ ਬੈਕਗ੍ਰਾਉਂਡ ਰਹੀ ਹੈ, ਕੋਈ ਰੰਜਿਸ਼ ਰਹੀ ਹੈ, ਉਹਦੇ ਕਰਕੇ ਹੋਈ ਲੜਾਈ?
ਦੇਖੋ, ਜਿਹੜੀ ਮਾਨਯੋਗ ਸਾਡਾ ਇੱਥੇ ਦਾ ਐਮਐਲਏ ਹੈ, ਜਿਹੜਾ ਐਮਐਲਏ ਵਿਧਾਇਕ, ਜੇ ਪੁਲਿਸ ਨਹੀਂ ਸੁਣਾਈ ਕਰਦੀ, ਵਿਧਾਇਕ ਦੀ ਜ਼ਿੰਮੇਵਾਰੀ ਬਣਦੀ ਹੈ, ਪ੍ਰੈਸ ਨੂੰ, ਮੀਡੀਆ ਨੂੰ, ਖਬਰਾਂ ਨੂੰ ਦੇਖ ਕੇ ਜ਼ਿੰਮੇਵਾਰੀ ਬਣਦੀ ਹੈ ਵੀ ਦੱਸੋ ਜੀ ਮੇਰੇ ਹਲਕੇ 'ਚ ਕੀ ਹੋ ਰਿਹਾ। ਪਰ ਜਿਹੜਾ ਜੇਕਰ ਵਿਧਾਇਕ ਅੱਖਾਂ ਮੀਚ ਕੇ ਬੈਠ ਜੇ, ਕੰਨ ਬੰਦ ਕਰਕੇ ਬੈਠ ਜੇ, ਉਹਨੂੰ ਕੀ ਪਤਾ ਲੱਗੂ? ਅੱਜ ਸੱਤ ਫੇਜ਼ 'ਚ PressConference ਹੋ ਰਹੀ ਹੈ, ਕੀ ਮੋਹਾਲੀ ਦੇ ਵਿਧਾਇਕ ਨੂੰ ਪਤਾ ਨਹੀਂ ਵੀ ਐਸੀ ਸਮਾਜ ਰੁਲਦਾ ਫਿਰ ਰਿਹਾ? ਉਹ ਐਸੀ ਸਮਾਜ ਨਾਲ ਸੰਬੰਧਿਤ ਹੈ, ਪਰ ਲੇਕਿਨ ਐਸੀ ਸਮਾਜ ਦੀ ਕੋਈ ਸਾਰ ਨਹੀਂ ਲੈ ਰਿਹਾ, ਜਿਹਦਾ ਖਮਿਆਜਾ ਆਉਣ ਵਾਲੇ ਟਾਈਮ 'ਚ ਭੁਗਤੇਗਾ। ਨਹੀਂ ਤਾਂ ਮੈਨੂੰ ਲੱਗਦੀ ਈਡੀ ਨੇ ਸਾਰਾ ਕੁਝ ਕਰ ਦੇਣਾ, ਸ਼ਾਇਦ ਨਾ ਉਸ ਤੱਕ ਪਹੁੰਚੇ ਉਹ।
ਤੇ ਕਿੰਨੇ ਕੁ ਮਤਲਬ ਵਿਕਟਮਸ ਹੋਣਗੇ ਜਿਹੜਾ ਤੁਸੀਂ ਐਸਐਸਪੀ ਆਫਿਸ ਦਾ ਘਿਰਾਓ ਕਰਨ ਦੀ ਗੱਲ ਕਰ ਰਹੇ ਹੋ ਬਾਈ ਤਰੀਕ ਨੂੰ, ਕਿੰਨੇ ਕੁ ਲੋਕ ਹੋਣਗੇ ਜਿਹੜੇ ਕਿ ਮਤਲਬ ਇਸ ਤਰ੍ਹਾਂ ਦੇ ਮਤਲਬ ਗੁਨਾਹ ਦੇ ਉਹ ਹੋਣਗੇ, ਸਤਾਏ ਹੋਣਗੇ, ਕਿੰਨੇ ਕੁ ਲੋਕ ਹੋਣਗੇ?
ਸਾਡੇ ਕੋਲੇ ਸਾਡੇ ਕੋਲੇ ਦਸ ਜਥੇਬੰਦੀਆਂ ਨੇ, ਦਸ ਜਥੇਬੰਦੀਆਂ ਦੇ ਸਾਰੇ ਪ੍ਰਧਾਨਾਂ ਨੂੰ ਤੇ ਅਸੀਂ ਵੰਡ ਇਹ ਸਮਾਜ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਗਏ, ਪਾਰਟੀਬਾਜ਼ੀ ਤੋਂ ਉੱਠ ਉੱਪਰ ਉੱਠ ਕੇ ਆਪਣੇ ਲੋਕਾਂ ਨੂੰ ਸਮਾ ਨਿਆਂ ਇਨਸਾਫ ਦਿਵਾਉਣ ਲਈ ਸਾਰੇ ਬੰਦੇ ਹਿੱਸਾ ਪਾਉਣਗੇ। ਕਮ ਸੇ ਕਮ ਸਾਡੇ ਕੋਲੇ ਪੰਦਰਾਂ ਜਾਂ ਵੀਹ ਕੇਸ ਉਸ ਦਿਨ ਹੋਣਗੇ, ਪੰਦਰਾਂ ਵੀਹ ਪਰਿਵਾਰ ਜਿਹੜੇ ਆਪਣੀ ਆਪਣੀ ਗੱਲ ਸਾਨੂੰ ਸਬੂਤਾਂ ਸਮੇਤ ਦੱਸਣਗੇ।
ਸਾਰੇ ਮੈਟਰ ਪੁਲਿਸ ਨਾਲ ਹੀ ਹੈ ਰਿਲੇਟਡ?
ਸਾਰੇ ਮੈਟਰ ਪੁਲਿਸ ਨਾਲ ਹੈ, ਪੁਲਿਸ ਤੋਂ ਜਿੰਨੇ ਦੁਖੀ ਆ ਲੋਕ, ਕਿਸੇ ਤੋਂ ਦੁਖੀ ਨਹੀਂ ਇੰਨੇ।
ਅਸੀਂ ਪਿੰਡ Kailon ਤੋਂ ਆਏ ਹਾਂ। ਇਹ ਘਟਨਾ ਜੋ ਅਸੀਂ ਇੱਥੇ ਇਕੱਠੇ ਹੋਏ ਹਾਂ, ਇਹ ਤੀਹ ਤਰੀਕ ਦੀ ਹੈ, ਰਾਤ ਦੇ ਨੌਂ ਦੇ ਕਰੀਬ ਦੀ ਹੈ ਤੇ ਪੱਚੀ ਤੀਹ ਮੁੰਡੇ, ਉਹਨਾਂ ਵਿੱਚੋਂ ਸਾਡੇ ਪਿੰਡ ਦੇ ਆ ਔਰ ਬਾਕੀ ਬਾਹਰ ਦੇ ਆ, ਮਤਲਬ ਬਾਰਾਂ ਤੇਰਾਂ ਪਿੰਡ ਦੇ ਆ, ਬਾਕੀ ਬਾਹਰ ਦੇ। ਸਾਨੂੰ ਉਹਨਾਂ ਦੀ ਕੋਈ ਉਹ ਨਹੀਂ ਹੈ ਕਿ ਕਿੱਥੋਂ ਉਹਨਾਂ ਨੇ ਲੈ ਕੇ ਆਂਦੇ, ਕਿੱਥੇ ਨਹੀਂ। ਉਹਨਾਂ ਨੇ ਨੌਂ ਦੇ ਕਰੀਬ ਆ ਕੇ ਸਾਡੇ ਉੱਤੇ ਹਮਲਾ ਬੋਲ ਦਿੱਤਾ। ਅਸੀਂ ਆਰਾਮ ਨਾਲ ਆਪਣੇ ਘਰਾਂ 'ਚ ਬੈਠੇ ਸੀਗੇ ਔਰ ਮਤਲਬ ਸਾਰੇ ਆਪਣੇ ਆਪਣੇ ਘਰਾਂ ਘਰਾਂ ਵਿੱਚ ਬੈਠ, ਮਤਲਬ ਕਮਰਿਆਂ ਵਿੱਚ ਬੈਠੇ ਸੀਗੇ। ਜਦੋਂ ਅਸੀਂ, ਮੇਰੇ ਚਾਚਾ ਜੀ ਐਟਲੀਸਟ ਸੱਤ ਕੁ ਵਜੇ, ਮਤਲਬ ਨੌਂ ਤੋਂ ਪਹਿਲਾਂ ਸੱਤ ਵਜੇ ਥੋੜੀ ਜੀ ਛੋਟੀ ਜੀ ਇਹਨਾਂ ਦੀ ਉਹ ਹੋਈ ਹੈ, ਅਣਬਣ ਹੋਈ ਹੈ। ਖੇਤ ਤੋਂ ਆਂਦੇ ਆ, ਦੋ ਮੁੰਡੇ ਆਂਦੇ ਆ ਔਰ ਉਹਨਾਂ ਦਾ ਇੱਕ ਪਿਓ ਹੁੰਦਾ ਨਾਲ, ਤੇ ਉਹ ਰਸਤੇ ਤੋਂ ਸਾਡੇ ਮੂਹਰੇ ਦੀ ਨਿਕਲਦੇ ਆ ਆਪਣੇ ਘਰ ਵੱਲ ਨੂੰ ਜਾਣ ਲਈ, ਤੇ ਉਹ ਉਹ ਗਾਲਾਂ ਕੱਢਦੇ ਕਿਉਂਕਿ ਉਹਨਾਂ ਨੇ ਡਰਿੰਕ ਕੀਤੀ ਹੁੰਦੀ ਆ ਉਸ ਟਾਈਮ। ਅਸੀਂ ਕਹਿੰਦੇ ਕਿ ਕੋਈ ਗੱਲ ਨਹੀਂ, ਛੱਡੋ, ਕਿ ਇਹਨਾਂ ਨੇ ਡਰਿੰਕ ਕੀਤੀ ਹੋਈ ਹੈ, ਕਿ ਇਹਨਾਂ ਨੂੰ ਹਜੇ ਸੋਝੀ ਨਹੀਂ ਹੈਗੀ। ਉਸ ਤੋਂ ਬਾਅਦ ਚਲੋ ਅਸੀਂ ਆਪਣੇ ਘਰ 'ਚ ਵੜ ਜਾਂਦੇ ਆ, ਉਹ ਆਪਣੇ ਘਰਾਂ 'ਚ ਚਲੇ ਜਾਂਦੇ ਆ। ਉਸ ਤੋਂ ਬਾਅਦ ਸਾਨੂੰ ਐਦਾਂ ਲੱਗਦਾ ਕਿ ਇਹ ਸਾਨੂੰ ਇਨਫੋਰਮੇਸ਼ਨ ਸਰ ਪਿੰਡ ਦੇ ਸਰਪੰਚ ਨੂੰ ਦੇਣੀ ਚਾਹੀਦੀ ਹੈ ਕਿ ਉਹ ਉਹਨਾਂ ਨੂੰ ਸਮਝਾਣ ਕਿ ਉਹ ਕਿਉਂ ਐਦਾਂ ਦੇ ਕਰ ਰਹੇ ਆ, ਕ੍ਰੀਏਟ ਕਰ ਰਹੇ ਆ ਪ੍ਰੋਬਲਮ। ਉਸ ਤੋਂ ਬਾਅਦ ਜਦੋਂ ਚਾਚਾ ਜੀ, ਅਹ ਮੇਰੇ ਚਾਚਾ ਜੀ ਸਰਪੰਚ ਨੂੰ ਮਿਲ ਕੇ ਆਏ, ਸਰਪੰਚ ਨੇ ਸਾਨੂੰ ਪੂਰੀ ਤਸੱਲੀ ਦੇ ਦਿੱਤੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਆਪਣੇ ਅੰਦਰ ਵੜ ਜਾਓ, ਤੁਹਾਨੂੰ ਬਾਹਰ ਨਿਕਲਣੇ ਦੀ ਜ਼ਰੂਰਤ ਨਹੀਂ ਹੈ, ਮੈਂ ਆਪੇ ਅਗਲੇ ਅਗਲੇ ਦਿਨ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂਗਾ। ਇਹ ਗੱਲ ਇੱਥੇ ਹੀ ਖਤਮ ਹੋ ਜਾਂਦੀ ਹੈ, ਅਸੀਂ ਆਰਾਮ ਨਾਲ ਆਪਣੇ ਅੰਦਰ ਵੜ ਜਾਂਦੇ ਹਾਂ। ਫਿਰ ਚਾਚਾ ਜੀ ਜਦੋਂ ਸਾਨੂੰ ਇਹ ਦੱਸਣ ਤੋਂ ਬਾਅਦ ਨਿਕਲ ਹੀ ਰਹੇ ਹੁੰਦੇ ਆ, ਤਾਂ ਪੱਚੀ ਤੀਹ ਮੁੰਡੇ ਸਾਡੇ ਗੇਟਾਂ ਉੱਤੇ, ਜਿਨ੍ਹਾਂ ਦੇ ਹੱਥਾਂ ਵਿੱਚ ਤਲਵਾਰਾਂ ਹੁੰਦੀਆਂ, ਗੰਡਾਸੀਆਂ ਹੁੰਦੀਆਂ, ਡੰਡੇ ਹੁੰਦੇ ਆ, ਉਹ ਸਾਡਾ ਗੇਟ ਤੋੜ ਕੇ ਸਾਡੇ ਅੰਦਰ ਵੜ ਜਾਂਦੇ ਆ। ਉਸ ਤੋਂ ਬਾਅਦ ਅਸੀਂ ਚਾਚਾ ਜੀ ਜਦੋਂ ਉਹਨਾਂ ਨੂੰ ਰੋਕਦੇ ਆ ਕਿ ਅਸਲ 'ਚ ਗਲਤੀ ਤੁਹਾਡੀ ਹੈ, ਤੁਸੀਂ ਗਾਲਾਂ ਕੱਢ ਕੇ ਗਏ ਹੋ, ਤੁਸੀਂ ਆਪਣੇ ਬੱਚਿਆਂ ਨੂੰ ਸਮਝਾਓ, ਉਹ ਸਾਡੀ ਕੋਈ ਗੱਲ ਨਹੀਂ ਸੁਣਦੇ ਹੈਗੇ। ਚਾਚਾ ਜੀ ਨੂੰ ਕੁੱਟਦੇ ਕੁੱਟਦੇ ਉਹਨਾਂ ਦੇ ਬਾਹਾਂ ਤੇ ਮਤਲਬ ਡੰਡੇ ਵੀ ਮਾਰੇ, ਉਹਨਾਂ ਦੇ ਹੱਥਾਂ 'ਚ ਤਲਵਾਰਾਂ ਸੀਗੀਆਂ, ਕੁੱਟਦੇ ਕੁੱਟਦੇ ਸਾਡੇ ਅੰਦਰ ਵਾਲੇ ਕਮਰਿਆਂ ਤੱਕ ਚਲੇ ਜਾਂਦੇ ਆ। ਸਾਡੇ ਇਹ ਵਿਹੜੇ ਤੋਂ ਹੁੰਦੇ ਹੁੰਦੇ ਮੇਨ ਅੰਦਰ ਘਰ ਵਿੱਚ ਵੜ ਜਾਂਦੇ ਆ। ਉੱਥੇ ਉਹ ਉਹਨਾਂ ਨੇ ਕਿਆ- ਦਰਵਾਜ਼ੇ ਉੱਤੇ ਤਲਵਾਰਾਂ ਨਾਲ ਨਿਸ਼ਾਨ ਵੀ ਪਾਏ ਹੋਏ ਆ, ਅਸੀਂ ਤੁਹਾਨੂੰ ਦਿਖਾ ਵੀ ਸਕਦੇ ਆ। ਮੈਨੂੰ ਚਾਚਾ ਜੀ ਨੇ ਕਿਹਾ ਕਿ ਇਹਨਾਂ ਦੀ ਵੀਡੀਓ ਬਣਾਓ ਕਿ ਇਹ ਗੁੰਡਾਗਰਦੀ ਤੇ ਤੁਰੇ ਹੋਏ ਆ, ਕਿ ਇਹਨਾਂ ਦੀ ਵੀਡੀਓ। ਜਦੋਂ ਮੈਂ ਵੀਡੀਓ ਬਣਾਉਂਦੀ ਆ ਤੇ ਉਹ ਮੇਰੇ ਮੇਰੇ ਫੋਨ ਖੋਹ ਲੈਂਦੇ ਆ, ਮੈਨੂੰ ਧੱਕਾ ਮਾਰਦੇ ਆ, ਜ਼ਬਰਦਸਤੀ ਕਰਨੇ ਦੀ ਕੋਸ਼ਿਸ਼ ਕਰਦੇ ਆ। ਫੋਨ ਉਹ ਮੇਰਾ ਲੈ ਚੁੱਕੇ ਆ, ਮਤਲਬ ਲੈ ਕੇ ਚਲੇ ਗਏ ਆ। ਉਸ ਤੋਂ ਬਾਅਦ ਮੇਰੀ ਦੀਦੀ ਆਂਦੇ ਆ, ਦੀਦੀ ਨੂੰ ਮਾਰਨ ਲੱਗਦੇ ਆ, ਤਾਂ ਵਿੱਚ ਤੋਂ ਅ- ਕਹਿ- ਕ- ਸਾਡੇ ਘਰਦਿਆਂ ਚੋਂ ਕਹਿੰਦੇ ਕਿ ਇਹਨੂੰ ਕੁੜੀ ਨੂੰ ਨਾ ਮਾਰੋ, ਚਲੋ ਉਹ ਛੱਡ ਦਿੰਦੇ। ਜਦੋਂ ਮੇਰਾ ਬ੍ਰਦਰ ਗੇਟ ਦੇ ਨਾਲ ਹੀ ਨਾਲ ਹੀ ਕਮਰਾ ਉੱਥੇ ਹੁੰਦਾ, ਲੁਕਿਆ ਵਾ ਹੁੰਦਾ, ਕਿਉਂਕਿ ਉਹਨੇ ਦੇਖ ਉਹ ਦੇਖ ਚੁੱਕਾ ਸੀਗਾ ਕਿ ਇੰਨੇ ਲੋਕ ਆਏ ਹੋਏ ਆ ਕਿ ਅਸੀਂ ਇਹਨਾਂ ਨੂੰ ਨਹੀਂ ਹੈਂਡਲ ਕਰ ਸਕਦੇ, ਕਿ ਇਹ ਕਿੱਥੋਂ ਕਿੱਥੋਂ ਇਹ ਇਕੱਠੇ ਕਰਕੇ ਲੈ ਕੇ ਆਏ ਆ। ਉਸ ਤੋਂ ਬਾਅਦ ਉਹ ਦਰ- ਉਹਦਾ ਕੀ ਕਹਿੰਦੇ ਜਿਹੜਾ ਆਪਣਾ ਬ- ਅੱਗ ਬੁਝਾਓ ਯੰਤਰ ਹੁੰਦਾ, ਉਹਦਾ ਖੜਕਾ ਹੋ ਜਾਂਦਾ ਹੈ ਤੇ ਸਾਰੇ ਜਣੇ ਇਹ ਉੱਥੇ ਵੜ ਜਾਂਦੇ ਆ, ਉਹਦੇ ਸਿਰ ਤੋਂ ਵਾਰ ਕਰਦੇ ਆ, ਉਹਦਾ ਹੱਥ ਮੂਹਰੇ ਆਂਦਾ ਔਰ ਉਹਦੀ ਹੱਥ ਮੈਂ ਦਿਖਾ ਸਕਦੀ ਆ ਕਿ ਉਹਦੀ ਹੱਥ ਆ ਦੇਖੋ, ਉਹਦੀ ਬਾਂਹ ਕਿੰਨੀ ਬੁਰੀ ਤਰੀਕੇ ਨਾਲ ਕੱਟ ਦਿੰਦੇ ਆ ਇਹ। ਸਾਨੂੰ ਨਹੀਂ ਸਮਝ ਆ ਰਹੀ ਕਿ ਇਹਨਾਂ ਦੇ ਅੰਦਰ ਕਿੰਨਾ ਜ਼ਹਿਰ ਹੈ, ਕਿੰਨੀ ਨਫ਼ਰਤ ਭਰੀ ਹੋਈ ਹੈ ਕਿ ਇੱਕ ਪਿੰਡ ਵਿੱਚ ਰਹਿੰਦੇ ਆ, ਸਾਡੇ ਗੁਆਂਢ ਵਿੱਚ ਹੈ, ਕੋਈ ਦੂਰ ਵੀ ਨਹੀਂ ਹੈਗੇ, ਕਿ ਇਹ ਇੱਥੇ ਮਾਰਨ ਤੱਕ ਆਏ ਹੋਏ ਆ। ਔਰ ਦੂਸਰੀ ਗੱਲ, ਇਹ ਚਾਚਾ ਜੀ ਜੋ ਕਿ ਬਲਜਿੰਦਰ, ਇਹ ਬਲਜਿੰਦਰ ਦੀ ਬਾਂਹ ਕੱਟੀ ਹੋਈ ਹੈ, ਇਹਦੇ ਜਿਹੜੇ ਪਿਓ ਹੈ ਗੁਰਮੀਤ ਸਿੰਘ, ਉਹਨਾਂ ਨੂੰ ਉਹਨਾਂ ਨੂੰ ਮਾਰਨ ਦੀ ਸਰੇਆਮ ਧਮਕੀ ਦਿੰਦੇ ਆ ਕਿ ਉਹਨਾਂ ਨੂੰ ਕੱਢੋ ਬਾਹਰ। ਉਹ ਜਾਂਦੇ ਜਾਂਦੇ ਸਾਡੇ ਸਾਰੇ ਕਮਰਿਆਂ ਤੱਕ ਉਹ ਪੂਰੀ ਛਾਣਬੀਣ ਕਰਦੇ ਆ ਕਿ ਅਸਲ 'ਚ ਉਹ ਬੰਦਾ ਹੈ ਕਿੱਥੇ ਲੁਕਿਆ ਹੋਇਆ, ਔਰ ਇਸ ਚੱਕਰ 'ਚ ਉਹ ਸਾਡੇ ਦਰਵਾਜ਼ੇ ਵੀ ਤੋੜਦੇ ਆ, ਬਾਥਰੂਮ ਦੇ ਦਰਵਾਜ਼ੇ ਵੀ ਉਹਨਾਂ ਨੇ ਤੋੜੇ ਆ।
ਮੈਮ, ਕਿਆ ਸਿਰਫ ਜਿਹੜੀ ਗਾਲੀ ਗਲੋਚ ਹੋਇਆ, ਤੁਸੀਂ ਇਹੀ ਕਾਰਨ ਮੰਨਦੇ ਹੋ ਲੜਾਈ ਦਾ ਐਡੀ ਵੱਡੀ ਦਾ, ਤੇ ਕੋਈ ਪੁਰਾਣੀ ਰੰਜਿਸ਼ ਹੈ ਕੋਈ?
ਅਸ ਪੁਰਾਣੀ ਰੰਜਿਸ਼ ਸਰ ਐਦਾਂ ਹੈ ਕਿ ਇਹ ਪੰਜ ਸਾਲ ਪਹਿਲਾਂ ਕੁਛ ਅ, ਦੀਵਾਲੀ ਦੀਵਾਲੀ ਦਾ ਉਹ ਸੀਗਾ, ਫੈਸਟੀਵਲ ਸੀਗਾ, ਤੇ ਇਹ ਮੁੰਡੇ ਆਪਸ 'ਚ, ਮੇਰੇ ਚਾਚਾ ਜੀ ਦਾ ਘਰ ਕੁਛ ਦੂਰੀ ਤੇ ਆ, ਸਾਡਾ ਘਰ ਅਲੱਗ ਆ, ਉਹਨਾਂ ਦਾ ਘਰ ਅਲੱਗ ਆ। ਉਹਨਾਂ ਦੇ ਘਰ ਉਹ ਬੰਬ ਪਟਾਕੇ ਗਿਰ ਰਹੇ ਸੀਗੇ। ਉਹਨਾਂ ਨੇ ਨਾਰਮਲੀ ਕਿਹਾ ਜਾ ਕੇ ਕਿ ਗਵਾਂਢ ਗਵਾਂਢ ਸੀਗਾ, ਉਹਨਾਂ ਨੇ ਨਾਰਮਲੀ ਜਾ ਕੇ ਕਿਹਾ ਕਿ ਤੁਸੀਂ ਇਹ ਚੀਜ਼ ਨਾ ਕਰੋ ਕਿ ਧੀਆਂ ਭੈਣਾਂ ਦਾ ਘਰ ਹੈ, ਕਿਉਂਕਿ ਉੱਥੇ ਇਹਨਾਂ ਨੇ ਆਪਸ 'ਚ ਬਹੁਤ ਟੋਲੀ ਬਣਾ ਕੇ ਬੈਠੇ ਹੋਏ ਸੀਗੇ, ਯਾਰ ਦੋਸਤ ਸਾਰੇ ਬੈਠੇ ਹੋਏ ਸੀਗੇ। ਉਸ ਤੋਂ ਬਾਅਦ ਜਿਹੜਾ ਜਿਹੜੇ ਘਰ ਦੇ ਬੰਬ ਪਟਾਕੇ ਗੇਰ ਰਹੇ ਸੀਗੇ, ਉਹਨਾਂ ਨੇ ਆਪਣੇ ਬੱਚੇ ਨੂੰ ਕੁੱਟਿਆ। ਅਸੀਂ ਇਸ ਚੀਜ਼ ਤੋਂ ਮੁੱਕਰਦੇ ਨਹੀਂ ਆ, ਪਰ ਜਿਹੜੇ ਨਾਲ ਦੇ ਮੁੰਡੇ ਸੀਗੇ ਅਸਲ 'ਚ ਉਹ ਵੀ ਸਾਡੇ ਗੁਆਂਢ ਦੇ ਆ, ਉਹਨਾਂ ਨੇ ਆਹ ਦਿਮਾਗ ਵਿੱਚ ਰੱਖ ਲਿਆ ਔਰ ਉਸ ਤੋਂ ਬਾਅਦ ਇਹ ਇਹ ਕਿਤੇ ਨਾ ਕਿਤੇ ਪ੍ਰੋਬਲਮ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸਾਡੇ ਬ੍ਰਦਰ ਨੂੰ, ਮੇਰੇ ਬ੍ਰਦਰ ਨੂੰ ਜਿਹਦੀ ਬਾਂਹ ਕੱਟੀ ਗਈ ਹੈ, ਉਹਨੂੰ ਇਹਨਾਂ ਨੇ ਰਸਤੇ ਵਿੱਚ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਛੇੜਨ ਦੀ ਕੋਸ਼ਿਸ਼ ਕਰ ਰਹੇ ਸੀਗੇ।
ਘਰ ਘਰ ਵਿੱਚ ਮਹਿਲਾਵਾਂ ਵੀ ਮੌਜੂਦ ਸੀਗੀ ਉਦੋਂ, ਕਿਸੇ ਨਾਲ ਕੋਈ ਬਦਤਮੀਜ਼ੀ ਹੋਈ? ਮਹਿਲਾਵਾਂ ਨਾਲ ਬਦਤਮੀਜ਼ੀ ਕੀਤੀ ਕਿਸੇ
ਅਸਲ 'ਚ ਘਰ ਵਿੱਚ ਮਹਿਲਾਵਾਂ ਹੀ ਸਨ,
ਕਿਸੇ ਨਾਲ ਕੋਈ ਬਦਤਮੀਜ਼ੀ ਵੀ ਕੀਤੀ ਗਈ ਹੈ?
ਹਾਂਜੀ, ਮੇਰੇ ਨਾਲ ਬਦਤਮੀਜ਼ੀ ਕਰੀ ਹੈ, ਮੇਰੇ ਬੇਟੇ ਦੀ ਬਾਂਹ ਕੱਟੀ ਆ, ਮੈਨੂੰ ਮੇਰੇ ਤੇ ਡੰਡੇ ਮਾਰੇ ਆ, ਨਿਸ਼ਾਨ ਦੇਖ ਲਓ ਬਾਂਹ ਤੇ, ਆ ਦੇਖੋ।
ਮੇਰੇ ਬ੍ਰਦਰ ਸੀਗੇ ਔਰ
ਇਹਨਾਂ ਨੇ ਮੇਰੇ ਅੱਗੋਂ ਬਦਤਮੀਜ਼ੀ ਕਰੀ, ਇਹਨਾਂ ਨੇ ਮੈਨੂੰ ਫੜਿਆ, ਦੋ ਮੁੰਡਿਆਂ ਨੇ ਫੜ ਕੇ ਇਹਨਾਂ ਨੇ ਮੇਰੇ ਡੰਡੇ ਮਾਰੇ ਆ। ਪਿੱਛੇ ਵੀ ਮੇਰੇ ਪਿੱਠ ਤੇ ਵੀ ਡੰਡੇ ਮਾਰੇ ਇਹਨਾਂ ਨੇ।
ਮਤਲਬ ਇਹਨਾਂ ਨੇ ਇੰਨੀ ਜ਼ਿਆਦਾ ਇਹਨਾਂ ਦੇ ਦਿਮਾਗਾਂ ਵਿੱਚ, ਇਹਨਾਂ ਨੇ ਘਰ ਵਿੱਚ ਔਰਤਾਂ ਨੂੰ ਨਹੀਂ ਦੇਖਿਆ। ਸਾਡ ਮੇਰੀ ਇੱਕ ਭਾਣਜੀ ਹੈ, ਇਹ ਮਾਰਦੇ ਮਾਰਦੇ ਅੰਦਰ ਤੱਕ ਆ ਗਏ ਆ। ਉਹ ਤਾਂ ਅਸੀਂ ਰੱਬ ਦਾ ਸ਼ੁਕਰ ਕਰਦੇ ਹਾਂ ਕਿ ਸਾਡਾ ਬਚਾਅ ਹੋ ਗਿਆ।
ਤੇ ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ ਹੋਈ ਹੋ?
ਅਸੀਂ ਪੁਲਿਸ ਨੂੰ ਕੰਪਲੇਂਟ ਉਸੇ ਰਾਤ ਨੂੰ ਅਸੀਂ ਆਨਲਾਈਨ ਕਿ ਅਸੀਂ ਫੋਨ ਕੀਤਾ ਇੱਕ ਸੌ ਬਾਰਾਂ ਤੇ, ਆਨਲਾਈਨ ਸਾਡੀ ਕੰਪਲੇਂਟ ਉਸ ਟਾਈਮ ਚਲੀ ਗਈ ਸੀਗੀ। ਉਸ ਅਗਲੇ ਦਿਨ ਫਿਰ ਅਸੀਂ ਫੋਨ ਤੇ ਕੀਤਾ ਤੇ ਪੁਲਿਸ ਫਿਰ ਦੁਪਹਿਰ ਨੂੰ ਤੱਕ ਆ ਗਈ ਸੀਗੀ ਸਾਡੇ ਘਰ ਪੂਰੀ ਛਾਣਬੀਣ ਕਰਨ ਵਾਸਤੇ।
ਬਿਲਕੁਲ, ਜੋ ਪੁਲਿਸ ਨੇ ਹਜੇ ਤੱਕ ਕਾਰਵਾਈ ਕੀਤੀ ਹੈ, ਉਸ ਕਾਰਵਾਈ ਨਾਲ ਤੁਸੀਂ ਸੈਟੀਸਫਾਈ ਹੋ?
ਸੈਟੀਸਫਾਈਡ ਨਹੀਂ ਹੈਗੇ ਸਰ ਅਸੀਂ। ਜੇ ਸੈਟੀਸਫਾਈਡ ਹੁੰਦੇ ਤਾਂ ਅਸੀਂ ਅੱਜ ਇੱਥੇ ਇਕੱਠੇ ਨਾ ਹੁੰਦੇ। ਪੁਲਿਸ ਨੇ
ਕੀ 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 ਕਮੀ ਕੀ ਆ ਰਹੀ ਹੈ, ਕੀ ਕੀ ਘਾਟ ਮਹਿਸੂਸ ਹੋਈ ਉਹਦੇ 'ਚ, ਕੀ ਕਾਰਵਾਈ ਨਹੀਂ?
ਅਸਲ ਵਿੱਚ ਅਸਲ ਵਿੱਚ ਜਿਹੜੀਆਂ ਧਾਰਾਵਾਂ ਜਿਹੜੀ ਉਹਨਾਂ ਨੇ ਸਾਨੂੰ ਜਾਨ ਤੋਂ ਮਾਰਨ ਦੀ ਧਮਕੀਆਂ ਦਿੰਦੇ ਆ, ਔਰ ਮੇਰੇ ਬ੍ਰਦਰ ਦੀ ਤੁਸੀਂ ਦੇਖ ਸਕਦੇ ਹੋ ਬਾਂਹ ਕੱਟੀ, ਸੱਜੀ ਬਾਂਹ ਕੱਟੀ ਹੋਈ ਆ, ਔਰ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਲ- ਬਣਦੀਆਂ ਧਾਰਾਵਾਂ ਸੀਗੀਆਂ ਉਹ ਲਗਾਈਆਂ ਹੀ ਨਹੀਂ ਨੇ।
ਸੱਜੀ ਬਾਂਹ ਕੱਟੀ ਹੋਈ ਆ।
ਤੁਹਾਡੇ ਵੱਲੋਂ ਵੀ ਅਟੈਕ ਕੀਤਾ ਗਿਆ ਦੂਜੀ ਪਾਰਟੀ ਤੇ ਕਿ ਨਹੀਂ, ਜਦੋਂ ਐਂਟਰ ਕੀਤਾ?
ਅਸੀਂ ਆਰਾਮ, ਮੈਂ ਤੁਹਾਨੂੰ ਦੱਸਿਆ ਨਾ, ਅਸੀਂ ਆਰਾਮ ਨਾਲ ਆਪਣੇ ਕਮਰਿਆਂ 'ਚ ਬੈਠੇ ਸੀਗੇ। ਸਾਨੂੰ ਕੋਈ ਇਦਾਂ ਦਾ ਯਾਦ ਖਿਆਲ ਨਹੀਂ ਸੀਗਾ ਕਿ ਸਾਡੇ ਨਾਲ ਇਹ ਥੋੜੇ ਟਾਈਮ 'ਚ ਇਦਾਂ ਦਾ ਇਨਸੀਡੈਂਟ ਵਾਪਰ ਜਾਣਾ। ਸਾਡੇ ਹੱਥ ਵਿੱਚ ਇੱਕ ਸੋਟੀ ਵੀ ਨਹੀਂ ਸੀਗੀ। ਅਸੀਂ ਇੰਨੇ ਇੰਨੇ ਡਰ ਗਏ ਸੀਗੇ ਨਾ, ਅਸੀਂ ਪੱਚੀ ਤੀਹ ਬੰਦਿਆਂ ਨੂੰ ਦੇਖ ਕੇ, ਅਸੀਂ ਕਦੇ ਜ਼ਿੰਦਗੀ 'ਚ ਇਹ ਚੀਜ਼ਾਂ ਨਹੀਂ ਫੇਸ ਕੀਤੀਆਂ।
ਤੇ ਸਰਪੰਚ ਨੇ ਕਿਹਾ ਸੀਗਾ ਕਿ ਸੰਤੁਸ਼ਟ ਰਹੋ, ਸਰਪੰਚ ਦਾ ਦੁਬਾਰਾ ਕੋਈ ਰਾਬਤਾ ਹੋਇਆ ਉਹਨਾਂ ਕੋਈ? ਕੀ ਕਹਿੰਦਾ ਸਰਪੰਚ ਇਸ ਵੇਲੇ ਤੁਹਾਨੂੰ?
ਉਸ ਤੋਂ ਬਾਅਦ ਸਰਪੰਚ ਜਦੋਂ ਆਹ ਇਨਸੀਡੈਂਟ ਹੋਇਆ, ਚਾਚਾ ਜੀ ਨੇ ਗਏ, ਉਹ ਕਹਿੰਦੇ ਤੁਸੀਂ ਆਰਾਮ ਨਾਲ ਸੋ ਜਾਓ। ਅਸੀਂ ਬੈਠ ਗਏ ਸੀਗੇ ਆਪਣੇ ਘਰ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਪੁਲਿਸ ਗਈ, ਸਾਡੇ ਪਿੰਡ ਗਈ, ਉਸ ਤੋਂ ਬਾਅਦ ਉਹ ਸਾਡੇ ਘਰ ਆਏ ਆ।
ਮਤਲਬ ਜਦੋਂ ਤੁਹਾਡੇ ਨਾਲ ਲੜਾਈ ਹੋਈ, ਤੁਹਾਡੇ ਭਰਾ ਦੇ ਹੱਥ ਪੈਰ ਕੱਟੇ ਗਏ ਜਾਂ ਇਸ ਤਰ੍ਹਾਂ ਦੇ ਸੱਟਾਂ ਮਾਰਿਆ ਗਿਆ, ਤੁਸੀਂ ਸਰਪੰਚ ਨਾਲ ਵੀ ਗੱਲ ਕੀਤੀ ਇੱਕ ਸੌ ਬਾਰਾਂ ਤੇ ਕਰਨ ਤੋਂ ਬਾਅਦ ਪੁਲਿਸ ਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ, ਪੁਲਿਸ ਆ
ਹਾਂਜੀ,
ਨਹੀਂ, ਉਹਦੇ ਬਾਅਦ ਤਾਂ ਆਪਾਂ ਗਏ ਨਹੀਂ, ਪਹਿਲਾਂ ਹੀ
ਗਈ ਸੀ ਉਸ ਟਾਈਮ?
ਉਸ ਟਾਈਮ ਨਹੀਂ, ਉਹ ਅਗਲੇ ਦਿਨ ਆਈ ਹੈ, ਅਗਲੇ ਦਿਨ
ਆਏ ਆ ਅਸੀਂ।
ਅਗਲੇ ਦਿਨ ਆਈ, ਉਸ ਦਿਨ ਨਹੀਂ ਆਈ।
ਦੁਪਹਿਰ ਨੂੰ ਆਈ।
ਜਿਸ ਦਿਨ ਵਾਰਦਾਤ ਹੋਈ ਉਸ ਦਿਨ ਪੁਲਿਸ ਨਹੀਂ ਆਈ।
ਉਸ ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਤੇ ਸਰਪੰਚ ਨੇ ਤੁਸੀਂ ਦੱਸਿਆ ਸੀ, ਦੱਸਿਆ ਤੁਸੀਂ ਸਾਡੇ ਨਾਲ ਮਾਰ ਕੁਟਾਈ ਹੋਈ ਹੈ?
ਸਰਪੰਚ ਵੀ ਨਹੀਂ ਉਸ ਦਿਨ ਆਇਆ। ਉਸ ਤੋਂ ਸਰ ਸਾਨੂੰ ਸਾਰਾ ਪਿੰਡ ਆ ਗਿਆ।
ਸਾਰੇ ਪਿੰਡ ਆਏ ਆ, ਸਾਡੇ ਘਰਾਂ 'ਚ ਸਾਰਿਆਂ ਨੂੰ ਪਤਾ ਹੈ, ਸਰਪੰਚ
ਪਰ ਸਰਪੰਚ ਨਹੀਂ ਆਇਆ।
ਨਹੀਂ ਆਏ, ਉਹ ਨਹੀਂ ਆਏ।
ਨਹੀਂ ਆਏ।
ਤੇ ਮਿਲੀ ਭਗਤ ਲੱਗਦੀ ਸਰਪੰਚ ਦੇ ਨਾਲ ਤੁਹਾਨੂੰ?
ਸਾਨੂੰ ਇਹਦਾ ਕੋਈ ਉਹ ਨਹੀਂ।
ਜਦੋਂ ਕੁਝ ਵੀ।
ਜਦੋਂ ਐਡਾ ਜਦੋਂ ਐਡਾ ਵਾਕਾ ਪਿੰਡ 'ਚ ਹੋ ਜੇ, ਜਦੋਂ ਐਡਾ ਵਾਕਾ ਪਿੰਡ 'ਚ ਹੋ ਜੇ, ਸਰਪੰਚ ਅੱਖਾਂ ਮੀਚ ਕੇ ਬੈਠ ਜੇ, ਦੱਸੋ ਸਰਪੰਚ ਵਰਗੀ ਨਲਾਇਕੀ ਕਿੱਥੇ ਹੈ? ਸਰਪੰਚ ਜੇ ਲੱਗੀ ਹੋ ਕੋਈ ਆਮ ਆਦਮੀ ਪਾਰਟੀ ਦੀ ਲੱਗੀ ਹੋਊਗੀ, ਉਸ ਸਰਪੰਚ ਨੂੰ ਵੀ ਉਸ ਦਿਨ ਦੱਸਾਂਗੇ, ਉਹ ਬੰਦਾ ਟਰਮੀਨੇਟ ਹੋਣਾ ਚਾਹੀਦਾ, ਸਸਪੈਂਡ ਹੋਣਾ
ਤੇ ਉਹ ਉੱਥੇ ਗਿਆ ਹੁੰਦਾ ਅਕੈਡਮੀ ਮੈਂ, ਉਹ ਵੀ ਦੱਸਦਾ ਨੇ।
ਕਿਉਂਕਿ ਬਲਵਿੰਦਰ ਜੀ, ਕੁਝ ਦੇਰ ਪਹਿਲੇ ਉਹ ਸੰਤੁਸ਼ਟੀ ਦਿੰਦੇ ਨੇ, ਸਰਪੰਚ ਸਾਹਿਬ ਖੁਦ ਆਉਂਦੇ ਨੇ।
ਚਾਹੀਦਾ। ਉਹ ਦੱਸ ਕੇ ਗਿਆ, ਸਰਪੰਚ ਦੀ ਵਾਰਦਾਤ ਤੋਂ ਦੱਸਣ ਤੋਂ ਬਾਅਦ ਵਾਰਦਾਤ ਹੋ ਰਹੀ ਹੈ। ਉਹ ਸਰਪੰਚ ਦੀ ਨਾਲ ਮਿਲੀ ਭੁਗਤ ਹੈ, ਮਿਲੀ ਭੁਗਤ ਇਸ ਕਰਕੇ ਤੰਗੇ ਐਮਐਲਏ ਨਾਲ ਲਿੰਕ ਜੁੜੇ ਹੋਏ, ਆਮ ਆਦਮੀ ਪਾਰਟੀ ਦਾ ਸਰਪੰਚ ਹੈ।
ਕਿਉਂਕਿ ਬਿਲਕੁਲ, ਕਿਉਂਕਿ ਇਹ ਪਿੰਡ ਦਾ ਮਸਲਾ ਸੀ, ਜੇ ਸਰਪੰਚ ਚਾਹੁੰਦੇ ਤਾਂ ਉਹ ਸ਼ਾਇਦ ਇਹ ਘਟਨਾ ਇੰਨੀ ਅੱਗੇ ਨਾ ਵੱਧਦੀ, ਇਹਨੂੰ ਕੰਟਰੋਲ ਕੀਤਾ ਜਾ ਸਕਦਾ।
ਮੈਂ ਕਿਹਾ ਜੀ ਘਟਨਾ ਹੋਲੀ ਜੋ ਮਰਜ਼ੀ ਹੋਲੀ, ਪਰ ਤੁਰੰਤ ਸਰਪੰਚ ਦਾ ਆਉਣ ਦਾ ਕੰਮ ਬਣਦਾ ਹੈ। ਜਦੋਂ ਕਿਸੇ ਪਿੰਡ ਦਾ ਸਰਪੰਚ ਹੈ, ਜੇ ਘਟਨਾ ਵਾਪਰ ਗਈ, ਉਹ ਕਿਸੇ ਦੇ ਹੱਥ 'ਚ ਨਹੀਂ ਹੁੰਦੀ। ਜੇ ਮੈਂ ਵੀ ਸਰਪੰਚ ਹੋਵਾਂ, ਨਾ ਹੀ ਹੱਥ 'ਚ ਆਉਂਦੀ, ਪਰ ਲੇਕਿਨ ਉਹ ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ ਪਹਿਲਾਂ ਤੂੰ ਦੱਸ ਕੇ ਗਿਆ, ਉਹ ਤੋਂ ਬਾਅਦ ਵਾਰਦਾਤ ਹੋ ਰਹੀ, ਉਹ ਤੋਂ ਬਾਅਦ ਦੂਜੇ ਦਿਨ ਸਰਪੰਚ ਪਹੁੰਚ ਰਿਹਾ ਜਾਂ ਤੀਜੇ ਦਿਨ ਇਹਨਾਂ ਦੇ ਘਰੇ।
ਬਲਵਿੰਦਰ ਜੀ, ਇਸ ਤਰੀਕੇ ਨਾਲ ਤੇ ਫਿਰ ਕੋਈ ਬ- ਆਪਣੇ ਘਰ 'ਚ ਵੀ ਸੇਫ ਨਹੀਂ ਹੈ ਇਸ ਵੇਲੇ।
ਮੈਂ ਕਿਹਾ ਜੀ ਘਰ ਸੇਫ ਕਿਵੇਂ ਆ? ਹੁਣ ਤੁਸੀਂ ਦੇਖੇ ਰਹੇ ਆ ਕਿਵੇਂ ਸ਼ਰੇਆਮ ਗੋਲੀਆਂ ਮਾਰ ਕੇ ਕਿਵੇਂ ਇਹ ਜਿਹੜਾ ਹੈਗਾ ਗੁੰਡਾਗਰਦੀ ਵਾਲਾ ਰਾਜ ਚੱਲ ਰਿਹਾ। ਸ਼ਰੇਆਮ ਲੋਕਾਂ ਨੂੰ ਚੈਨੀਆਂ ਤੋੜ ਲੀਆਂ ਪੁਲਿਸ ਦੁਬਾਰੇ, ਕੋਈ ਮੰਦਿਰ ਜਾਣ ਜੋਗੀ ਤੀਵੀਂ ਨਹੀਂ ਇੱਥੇ, ਕੋਈ ਗੁਰਦੁਆਰੇ ਜਾਂਦੀ ਹੈ ਉਹਨੂੰ ਕੁੱਟਿਆ ਜਾਂਦਾ, ਚੈਨੀਆਂ ਖੋਹੀਆਂ ਜਾਂਦੀਆਂ। ਕਿਹੜੀ ਸੇਫ ਹੈ? ਕਿਹੜੀ ਆਜ਼ਾਦੀ ਮਨਾ ਰਹੇ? ਜਿਹੜੀ ਪੰਦਰਾਂ ਅਗਸਤ ਨੂੰ, ਛੱਬੀ ਜਨਵਰੀ ਨੂੰ ਆਜ਼ਾਦੀ ਮਨਾ ਰਹੇ, ਕਿਹੜੇ ਦੇਸ਼ ਦੀ ਆਜ਼ਾਦੀ ਮਨਾਈ ਆਪਾਂ ਨੇ? ਕਿਹੜੇ ਦੇਸ਼ ਦਾ ਭਲਾ ਕਰ ਰਹੇ ਲੋਕ?
ਸਰਕਾਰ ਕਹਿ ਰਹੀ ਹੈ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਇਆ ਹੈਗਾ, ਆਪਾਂ ਐਸਸੀ ਭਾਈਚਾਰੇ ਦੇ ਨਾਲ ਹੈ, ਪਹਿਲੀ ਵਾਰ ਕਿਸੇ ਸਰਕਾਰ ਨੇ ਉਪਰਾਲਾ ਕੀਤਾ, ਤੇ ਤੁਹਾਨੂੰ ਲੱਗਦਾ ਹੈਗਾ ਕਿ ਇਹ ਸਿਰਫ ਗੱਲਾਂ ਹੀ ਨੇ ਸਿਰਫ?
ਜੇ ਸਾਰੀਆਂ ਗੱਲਾਂ ਨਾ ਹੁੰਦੀਆਂ, ਇਸੇ ਐਸਐਸਪੀ ਦਾ ਦਫ਼ਤਰ ਦੇ ਪਿੱਛੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਹੈ।
ਇਸੇ ਐਸਐਚਓ ਸੋਹਾਣੇ ਥਾਣੇ ਦੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਹੈ, ਐਸੇ ਡੀਐਸਪੀ ਸਿਟੀ ਟੂ ਦੇ ਦਫ਼ਤਰ ਦੇ ਪਿੱਛੇ ਫੋਟੋ ਹੈਗੀ। ਉਹ ਫੋਟੋ ਨੂੰ ਦੇਖ ਦੇਖ ਕੇ ਡਾਕਟਰ ਭੀਮ ਰਾਓ ਨੂੰ ਅੰਬੇਦਕਰ ਨੂੰ ਕੰਮ ਕਰ ਲਓ, ਸਾਨੂੰ ਧਰਨੇ ਨਾ ਲਾਣੇ ਪੈਣ ਤੇ ਫੋਟੋ ਨੂੰ ਦੇਖ ਦੇਖ ਕੇ ਲੋਕਾਂ ਨੂੰ ਨਿਆਂ ਇਨਸਾਫ ਦਵਾ।
ਬਿਲਕੁਲ, ਤੁਹਾਡੇ ਤੋਂ ਇੱਕ ਆਖਰੀ ਸਵਾਲ ਹੈ ਕਿ ਐਡਾ ਵੱਡਾ ਮੋਰਚਾ ਚਲਾ ਰਹੇ ਹੋ, ਇੰਨੇ ਸਾਰੇ ਲੋਕਾਂ ਨੂੰ, ਪੀੜਤਾਂ ਨੂੰ ਲੈ ਕੇ ਤੁਸੀਂ ਬਾਈ ਤਰੀਕ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਜਾ ਰਹੇ ਹੋ। ਚੈਨਲ ਦੇਖ ਰਹੇ ਲੋਕਾਂ ਨੂੰ, ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੋ, ਕੀ ਕਹਿਣਾ ਚਾਹੋ?
ਅਸੀਂ ਚੈਨਲ ਦੇਖਦੇ ਲੋਕਾਂ ਨੂੰ ਇਹ ਹੈ ਵੀ ਜਦੋਂ ਤੱਕ ਤੁਸੀਂ ਇਕੱਠੇ ਹੋ ਕੇ ਇਹਨਾਂ ਲੋਕਾਂ ਦਾ ਪਿੱਟ ਸਿਆਪਾ ਨਹੀਂ ਕਰਦੇ, ਜਿਹੜੇ ਕ੍ਰਿਮੀਨਲ ਬੰਦੇ ਆ, ਗੈਂਗਸ, ਚਾਹੇ ਕੋਈ ਵੀ ਕ੍ਰਿਮੀਨਲ ਬੰਦਾ ਕਿਸੇ ਤਰ੍ਹਾਂ ਦਾ ਸਿਗਨੇਚਰ ਆਪਣਾ ਚੋਰੀਆਂ ਕਰਦਾ, ਮੋਬਾਈਲ ਖੋਹੰਦਾ, ਚੈਨੀਆਂ ਖੋਹੰਦਾ, ਵਾਰਦਾਤਾਂ ਕਰਦਾ, ਇਕੱਠੇ ਹੋ ਕੇ ਉਹਨਾਂ ਦੇ ਖਿਲਾਫ, ਗੁੰਡਾ ਅਨਸਰਾਂ ਦੇ ਖਿਲਾਫ ਲੋਕ ਇਕੱਠੇ ਹੋਣ, ਪਬਲਿਕ ਇਕੱਠੀ ਹੋਏ, ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ ਵੀ ਇਹ ਸਾਨੂੰ ਨਿਆਂ ਇਨਸਾਫ ਦਵਾ ਸਕਦੇ।
ਉਹ ਉਹ ਕਿਹੜੇ ਬੰਦੇ ਆ ਜਿਹੜੇ ਫਰਾਰ ਆ ਹਜੇ ਤੇ ਕਿਹੜੇ ਫੜੇ ਹੋਏ ਆ? ਨਾਮ ਦੱਸੋ ਉਹਨਾਂ ਦੇ।
ਸਰ, ਇਹ ਜਿਹੜੇ ਦੋ ਬੰ- ਮੁੰਡੇ ਫੜੇ ਹੋਏ ਨੇ, ਇਹ ਇੱਕ ਤਾਂ ਮਿੱਠੂ ਹੈ, ਪ- ਬਲਵੀਰ ਸਿੰਘ, ਕੁਲਵੀਰ ਸਿੰਘ ਮਿੱਠੂ ਹੈ ਔਰ ਸੁਖਪ੍ਰੀਤ ਸਿੰਘ ਸੁਖੀ ਹੈ।
ਕੁਲਵੀਰ ਸਿੰਘ, ਪਿੰਡ ਦਾ ਹੀ ਹੈ।
ਇਹ ਸਿਰਫ ਉਹ ਮੁੰਡੇ ਨੇ ਜਿਹੜੇ ਕਿ ਸਾਡੇ ਨਾਲ ਸਾਡੇ ਤੋਂ ਪਹਿਲਾਂ ਹੀ ਹਸਪੀਟਲ ਚ ਆ ਕੇ ਐਡਮਿਟ ਹੋ ਗਏ ਕਿ ਸਾਨੂੰ ਵੀ ਇਹਨਾਂ ਨੇ ਮਾਰਿਆ।
ਤੋਂ ਵੀ ਪਹਿਲਾਂ ਐਡਮਿਟ ਹੋ ਗਏ।
ਇਹ ਉਹ ਬੰਦੇ ਨੇ ਨਾਲ ਦੀ ਨਾਲ। ਚਲੋ ਤੀ- ਸਾਡੀ ਪਹਿਲੀ ਗੱਲ ਐਫ ਆਈ ਆਰ ਸਾਡੀ ਤੀਜੇ ਦਿਨ ਹੋਈ ਆ, ਉਸ ਤੋਂ ਬਾਅਦ ਇਹਨਾਂ ਨੇ ਉਹ ਚੱਕੇ ਆ। ਉਸ ਤੋਂ ਬਾਅਦ ਹੁਣ ਸਾਡੇ ਪਿੰਡ ਵਿੱਚ ਜਿਹੜੇ ਬਾਕੀ ਮੁੰਡੇ ਆ ਸਰੇਆਮ ਘੁੰਮਦੇ ਆ, ਸਾਨੂੰ ਪਤਾ ਲੱਗਦਾ ਏ, ਕੋਈ ਕਾਰਵਾਈ ਨਹੀਂ ਉਹਨਾਂ ਨੂੰ, ਕੋਈ ਪੁਲਿਸ ਦੇਖ ਨਹੀਂ ਰਹੀ ਹੈਗੀ।
ਇੱਥੇ ਪਾਲ।
ਪੁਲਿਸ ਕਹਿ ਤੇ ਰਹੀ ਹੈ ਕਿ ਅਸੀਂ ਆਪਣੀ ਦੇਖ ਰਹੇ ਹਾਂ, ਅਸੀਂ ਆਪਣੀ ਇਨਵੈਸਟੀਗੇਸ਼ਨ ਪੂਰੀ।
ਤੁਸੀਂ ਆਪਣੀ ਕੰਪਲੇਂਟ
ਮੇਰਾ ਨਾਮ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਜੋ ਅੱਜ PressConference ਰੱਖੀ ਹੈ, ਇਹ ਕੋਈ ਪਹਿਲਾ ਕੇਸ ਨਹੀਂ ਕਿ ਪੰਜਾਬ ਦੇ ਵਿੱਚ ਗਰੀਬਾਂ, ਮਜ਼ਦੂਰਾਂ, ਦਬੇ ਕੁਚਲੇ ਸਮਾਜ ਤੇ ਅਤਿਆਚਾਰ ਹੋਏ ਨੇ। ਦਿਨ ਪਰ ਦਿਨ ਅਤਿਆਚਾਰ ਹੋ ਰਹੇ ਨੇ ਔਰ ਪੰਜਾਬ ਪੁਲਿਸ, ਪੰਜਾਬ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਲੋਕਾਂ ਨੂੰ ਇਨਸਾਫ ਦਿਵਾਉਣ 'ਚ, ਲਾਅ ਐਂਡ ਮੇਨਟੇਨ ਕਰਨ 'ਚ ਬਿਲਕੁਲ ਫੇਲ ਹੋ ਚੁੱਕੀ ਹੈ। ਤੁਸੀਂ ਪਿਛਲੇ ਦਿਨੀ ਦੇਖਿਆ, ਪਟਿਆਲੇ ਦੇ ਵਿੱਚ ਇੱਕ ਪੁਲਿਸ ਦੇ ਨਾਲ ਔਰ ਆਰਮੀ ਦੇ ਅਫਸਰ ਨਾਲ ਇੰਸੀਡੈਂਟ ਹੋਇਆ ਔਰ ਉਹ ਪਰਿਵਾਰ ਰਾਸ਼ਟਰਪਤੀ ਤੱਕ ਗਿਆ, ਗਵਰਨਰ ਤੱਕ ਗਿਆ, ਗ੍ਰਹਿ ਮੰਤਰੀ ਤੱਕ ਗਿਆ, ਪੰਜਾਬ ਦੇ ਮੁੱਖ ਮੰਤਰੀ ਤੱਕ ਗਿਆ, ਲੇਕਿਨ ਰਿਜ਼ਲਟ ਕੀ ਆਇਆ? ਜ਼ੀਰੋ। ਕਿਉਂਕਿ ਪੋਲੀਟੀਕਲ ਸਿਸਟਮ ਪੰਜਾਬ ਦੇ ਵਿੱਚ ਇੰਨਾ ਹਾਵੀ ਹੋ ਚੁੱਕਿਆ ਹੈ ਕਿ ਇਹਨਾਂ ਦੇ ਕਹੇ ਤੋਂ ਬਿਨਾ ਨਾ ਕਿਸੇ ਨੂੰ ਪੰਜਾਬ ਦੇ ਵਿੱਚ ਇਨਸਾਫ ਮਿਲਦਾ ਹੈ। ਅੱਜ ਤੱਕ ਕਿਸੇ ਨੂੰ ਜਸਟਿਸ ਨਹੀਂ ਮਿਲਿਆ। ਜਦੋਂ ਤੱਕ ਪੋਲੀਟੀਕਲ ਪਾਵਰ ਇੰਟਰਫੇਅਰ ਨਹੀਂ ਕਰਦੀ, ਨਹੀਂ ਕਹਿੰਦੇ ਕਿ ਇਹਤੇ ਪਰਚਾ ਕਰੋ ਜਾਂ ਕੈਂਸਲ ਕਰੋ, ਇਹਨਾਂ ਦੇ ਕਹਿਣ ਤੋਂ ਬਿਨਾ ਕਿਸੇ ਨੂੰ ਇਨਸਾਫ ਨਹੀਂ ਮਿਲਦਾ। ਅੱਜ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਪੋਲੀਟੀਕਲ ਸਿਸਟਮ ਬਣ ਚੁੱਕਿਆ। ਇਹ ਪਰਿਵਾਰ ਨੂੰ ਅਗਰ ਇਨਸਾਫ ਨਾ ਮਿਲਿਆ, ਇਹ ਮੋਰਚੇ ਨੂੰ ਡੇਢ ਸਾਲ ਹੋ ਗਿਆ ਚੱਲਦੇ ਨੂੰ, ਸਾਰੇ ਕੇਸ ਪੈਂਡਿੰਗ ਪਏ ਨੇ, ਪੰਜਾਬ ਸਰਕਾਰ ਬਿਲਕੁਲ ਧਿਆਨ ਨਹੀਂ ਦੇ ਰਹੀ ਔਰ ਦਿਨ ਪਰ ਦਿਨ ਗਰੀਬਾਂ ਮਜ਼ਦੂਰਾਂ ਨਾਲ ਅਤਿਆਚਾਰ ਵੱਧ ਰਹੇ ਨੇ। ਅਗਰ ਬਾਈ ਤਰੀਕ ਤੱਕ ਇਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ, ਜਿਨ੍ਹਾਂ ਤੇ ਬਾਈ ਨੇਮ ਕੰਪਲੇਂਟ ਦਿੱਤੀ ਹੈ, ਬਾਈ ਤਰੀਕ ਨੂੰ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਪੂਰੇ ਪੰਜਾਬ ਦੇ ਵਿੱਚੋਂ ਸਾਰੇ ਲੋਕ ਇਕੱਠੇ ਹੋ ਕੇ ਆਉਣਗੇ ਔਰ ਅਸੀਂ ਪੁੱਛਾਂਗੇ ਕਿ ਕਦੋਂ ਤੱਕ ਅਸੀਂ ਇਸ ਦੁਨੀਆ ਤੇ ਅਤਿਆਚਾਰ ਦੇ ਸ਼ਿਕਾਰ ਹੁੰਦੇ ਰਹਾਂਗੇ।
ਕਿ ਸਾਡੀ ਇਹੀ ਜ਼ਿੰਦਗੀ ਹੈ? ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਫੰਡਾਮੈਂਟਲ ਰਾਈਟਸ ਦਿੱਤੇ ਨੇ, ਅਧਿਕਾਰ ਦਿੱਤੇ ਨੇ, ਪਰ ਜੇ ਸਮਾਜ ਲਾਮਬੰਦ ਹੋ ਕੇ ਖੜਾ ਹੋ ਗਿਆ ਤਾਂ ਅਸੀਂ ਇਹਨਾਂ ਸਰਕਾਰਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਅਗਰ ਇਸ ਦਾ ਇਨਸਾਫ ਨਾ ਮਿਲਿਆ ਤਾਂ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਪੂਰਾ ਸਮਾਜ ਸੜਕਾਂ ਤੇ ਆਊਗਾ। ਔਰ ਪੰਜਾਬ ਸਰਕਾਰ ਇਹ ਗੱਲ ਨੋਟ ਕਰ ਲੇ, ਇਸ ਦਾ ਖਮਿਆਜਾ ਜੋ ਅੱਜ ਅਤਿਆਚਾਰ ਹੋ ਰਹੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਸਰਕਾਰ ਨੂੰ ਭੁਗਤਣਾ ਪਊਗਾ।
ਪ੍ਰਧਾਨ ਜੀ, ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਡੇਢ ਸਾਲ ਹੋ ਗਿਆ ਮੋਰਚਾ ਲੱਗੇ ਨੂੰ, ਹਜੇ ਤੱਕ ਕੇਸ ਪੈਂਡਿੰਗ ਪਏ ਹੈ, ਕਿ ਫੇਰ ਵੀ ਧਰਨਾ ਲਾ ਰਹੇ ਹੋ? ਕਮੀ ਕੀ ਇੱਛਾ ਤੁਹਾਡੇ ਧਰਨਿਆਂ ਵਿੱਚ ਹੈਗਾ ਕਿ ਕੋਈ ਜ਼ੋਰ ਨਹੀਂ ਪਾ ਪਾ ਰਹੇ ਤੁਸੀਂ?
ਦੇਖੋ, ਜੇ ਅਸੀਂ ਧਰਨਾ ਨਾ ਲਾਈਏ ਤਾਂ ਫਿਰ ਤਾਂ ਗੱਲ ਹੀ ਨਹੀਂ ਬਣਨੀ। ਜੇ ਮਾੜਾ
ਰਿਜ਼ਲਟ ਵੀ ਨਹੀਂ ਨਿਕਲ ਰਿਹਾ।
ਧਰਨਾ ਲਾਉਣ ਦਾ ਮਕਸਦ ਇਹ ਹੈ ਵੀ ਜਿਵੇਂ ਪੀੜਤ ਪਰਿਵਾਰ ਇੱਕ ਇੱਕ ਪਲੇਟਫਾਰਮ ਹੈ, ਐਸਸੀ ਲੋਕਾਂ ਦਾ ਤੇ ਬੀਸੀ ਲੋਕਾਂ ਦਾ ਇੱਕ ਪਲੇਟਫਾਰਮ ਹੈ, ਜਿੱਥੇ ਆ ਕੇ ਲੋਕ ਦੱਸ ਸਕਦੇ, ਜਿੱਥੇ ਹਰ ਇੱਕ ਬੰਦਾ ਜਾ ਕੇ ਘਰ ਘਰ, ਪਿੰਡ ਪਿੰਡ ਜਾ ਕੇ ਨਹੀਂ ਪੁੱਛ ਸਕਦਾ, ਨਹੀਂ ਦੱਸ ਸਕਦਾ। ਮੈਨੂੰ ਹੁਣ ਕੁੰਬੜੇ 'ਚ ਕਿਹੜਾ ਲੱਭਦਾ ਫਿਰੂਗਾ? ਮੈਂ ਲੋਕਾਂ ਲਈ, ਪਬਲਿਕ ਵਾਸਤੇ, ਪੀੜਤ ਪਰਿਵਾਰਾਂ ਵਾਸਤੇ ਆਪਣੇ ਘਰ ਨੂੰ ਛੱਡ ਕੇ ਸੱਤ ਵਜੇ ਦੀਆਂ ਲਾਈਟਾਂ ਕੋਲੇ ਬੈਠਿਆ। ਜਿਹੜਾ ਮਰਜ਼ੀ ਗੱਡੀ ਲੈ ਕੇ, ਮੋਟਰਸਾਈਕਲ ਲੈ ਕੇ, ਸਕੂਟਰ ਲੈ ਕੇ ਬੱਸ ਤੇ ਆ ਜੇ, ਆਪਣੀ ਗੱਲ ਦੱਸੇ। ਜਦੋਂ ਪਹਿਲਾਂ ਅਸੀਂ ਸੈਟੀਸਫਾਈ ਹੋ ਜਾਂਗੇ, ਉਸ ਤੋਂ ਬਾਅਦ ਫਿਰ ਤੁਹਾਡੇ ਰਾਹੀਂ ਅੱਗੇ ਗੱਲ ਕਰ ਸਕਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਪਰਿਵਾਰਾਂ ਨੂੰ ਸਾਡੇ ਘਰਾਂ ਜਾਓ ਜਾਂ ਸਾਡਾ ਕੋਈ ਅਹ, ਅਸੀਂ ਸਿਆਸੀ ਕਰਨੀ ਕਰਦੇ।
ਠੀਕ।